ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਈਏ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਮੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ, ਪਸ਼ੂ ਪਾਲਕਾਂ ਲਈ ਸੂਚਨਾ ਤੇ ਸੁਝਾਅ।
ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਧੀਰਜ ਕੁਮਾਰ ਸ਼ਰਮਾ ਪਸ਼ੂ ਪਾਲਣ ਵਿਭਾਗ ਹੁ- ਪੰਜਾਬ ਵਿੱਚ ਬਤੌਰ ਵੈਟਰਨਰੀ ਅਫਸਰ ਇੰਚਾਰਜ ਵੈਟਰਨਰੀ ਪੋਲੀਕਲੀਨਿਕ ਹੁਸ਼ਿਆਰਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਮੈਂ ਆਪ ਜੀ ਦੇ ਲਈ ਕੁਝ ਮਹੱਤਵਪੂਰਨ ਪਸ਼ੂਆਂ ਸੰਬੰਧੀ ਸੂਚਨਾਵਾਂ ਤੇ ਸੁਝਾਅ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਗੱਲ ਕਰਦੇ ਹਾਂ ਗਾਵਾਂ ਤੇ ਮੱਝਾਂ ਦੀ ਵੈਕਸੀਨੇਸ਼ਨ ਬਾਰੇ, ਇਹ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਵੈਕਸੀਨੇਸ਼ਨ ਵਿੱਚ ਸਭ ਤੋਂ ਜ਼ਰੂਰੀ ਜੋ ਵੈਕਸੀਨੇਸ਼ਨ ਹਨ, ਮੂੰਹ ਖੁਰ ਦੀ ਵੈਕਸੀਨੇਸ਼ਨ, ਜਿਸ ਨੂੰ ਐਫ ਐਮ ਡੀ ਵੈਕਸੀਨੇਸ਼ਨ ਵੀ ਕਹਿ ਦਿੰਦੇ ਹਨ, ਐਲ ਐਸ ਡੀ ਦੀ ਵੈਕਸੀਨੇਸ਼ਨ ਅਤੇ ਐਚ ਐਸ ਦੀ ਵੈਕਸੀਨੇਸ਼ਨ, ਜਿਹਨੂੰ ਕਿ ਗਲ ਘੋਟੂ ਦੀ ਵੈਕਸੀਨ ਵੀ ਕਹਿ ਦਿੰਦੇ ਹਨ। ਸੋ ਇਹ ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਮੁਫਤ ਵਿੱਚ ਆਪ ਆਪਣੇ ਨਜ਼ਦੀਕੀ ਪਸ਼ੂ ਹਸਪਤਾਲ ਦੇ ਕਿਸੇ ਵੀ ਵੈਟਰਨਰੀ ਡਾਕਟਰ ਨਾਲ ਸੰਪਰਕ ਕਰਕੇ ਲਗਵਾ ਸਕਦੇ ਹੋ। ਤੇ ਵੈਕਸੀਨੇਸ਼ਨ ਦੀ ਗੱਲ ਕਰਦੇ ਹਾਂ ਤੇ ਅਸੀਂ ਕੁੱਤਿਆਂ ਦੇ ਵਿੱਚ ਜੋ ਅੱਜ ਕੱਲ੍ਹ ਕੁੱਤਿਆਂ ਦਾ ਕਰੇਜ਼ ਹੈ ਪਸ਼ੂ ਪਾਲਕਾਂ ਦੇ ਵਿੱਚ, ਤੇ ਉਹਨਾਂ ਦੇ ਵਿੱਚ ਵੀ ਵੈਕਸੀਨੇਸ਼ਨ ਦਾ ਬਹੁਤ ਹੀ ਯੋਗਦਾਨ ਹੈ। ਇਹਨਾਂ ਦੇ ਵਿੱਚ ਪੰਤਾਲੀ ਦਿਨ ਦੀ ਉਮਰ ਤੋਂ ਅਸੀਂ ਪਸ਼ੂਆਂ ਕੁੱਤਿਆਂ ਦੀ ਵੈਕਸੀਨ ਜੋ ਹੈ ਸਟਾਰਟ ਕਰ ਸਕਦੇ ਹਾਂ। ਇਸ ਦੇ ਨਾਲ ਹੀ ਜੋ ਕੁੱਤਿਆਂ ਦੀ ਡੀਵਰਮਿੰਗ, ਜਿਸ ਨੂੰ ਅਸੀਂ ਮਲੱਪ ਰਹਿਤ ਗੱਲ ਕਰਦੇ ਹਾਂ, ਉਹ ਬਹੁਤ ਹੀ ਜ਼ਰੂਰੀ ਹੈ। ਘੋੜੀਆਂ ਦੇ ਜੋ ਹੀਟ ਦੇ ਦੌਰਾਨ ਜੋ ਲੱਛਣ ਹਨ, ਉਹਨਾਂ ਦਾ ਅਕਸਰ ਪਤਾ ਨਹੀਂ ਚੱਲ ਪਾਉਂਦਾ ਹੈ ਜਾਂ ਕਈ ਵੇਲੇ ਉਹ ਮਿਸ ਕਰ ਜਾਂਦੇ ਹਨ ਇਹਨਾਂ ਲੱਛਣਾਂ ਨੂੰ। ਇਸ ਦੇ ਵਿੱਚ ਜੋ ਜ਼ਰੂਰੀ ਲੱਛਣ ਘੋੜੀਆਂ ਵੱਲੋਂ ਦਰਸਾਏ ਜਾਂਦੇ ਹਨ ਹੀਟ ਦੇ ਦੌਰਾਨ, ਜਿਵੇਂ ਕਿ ਬਾਰ-ਬਾਰ ਪੂਛ ਚੱਕਣਾ, ਬਾਰ-ਬਾਰ ਪਿਸ਼ਾਬ ਕਰਨਾ। ਜਿਵੇਂ ਕਿ ਆਪਾਂ ਨੂੰ ਪਤਾ ਹੈ ਘੋੜੀਆਂ ਜੋ ਹਨ ਲੰਬੇ ਦਿਨਾਂ ਦੇ ਵਿੱਚ ਹੀ ਮਿਲਦੀਆਂ ਹਨ। ਵੈਟਰਨਰੀ ਡਾਕਟਰ ਤੋਂ ਘੋੜੀ ਦਾ ਫੋਲੀਕਲ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ, ਆਂਡੇਦਾਨੀ ਨੂੰ ਚੈੱਕ ਕਰਵਾ ਕੇ ਕਿ ਆਂਡੇ ਦੀ ਕੀ ਪੋਜੀਸ਼ਨ ਹੈ, ਉਸ ਦੇ ਹਿਸਾਬ ਨਾਲ ਵੀ ਅਸੀਂ ਅੰਦਾਜ਼ਨ ਘੋੜੀ ਦੇ ਓਵੂਲੇਸ਼ਨ ਦੇ ਟਾਈਮ ਦਾ ਪਤਾ ਲਗਾ ਸਕਦੇ ਹਾਂ, ਜਿਸ ਨਾਲ ਕਿ ਘੋੜੀ ਸਮੇਂ ਸਿਰ ਮਿਲਣ ਨਾਲ ਗੱਭਣ ਰਹਿਣ ਦੇ ਚਾਂਸ ਜੋ ਹਨ ਉਹ ਵੱਧ ਜਾਂਦੇ ਹਨ। ਜ਼ਿਆਦਾਤਰ ਸੂਰਾਂ ਦੇ ਬੱਚਿਆਂ ਦੀ ਜੋ ਮੌਤ ਹੁੰਦੀ ਹੈ ਉਹ ਇੱਕ ਮਹੀਨੇ ਦੀ ਉਮਰ ਤੋਂ ਥੱਲੇ ਥੱਲੇ ਹੋ ਜਾਂਦੀ ਹਨ। ਇਸ ਦੇ ਵੀ ਕਈ ਕਾਰਨ ਹਨ। ਜ਼ਿਆਦਾਤਰ ਸੂਰੀਆਂ ਜੋ ਹੈ ਕਿ ਉਹ ਸੂਰਾਂ ਦੇ ਬੱਚਿਆਂ ਨੂੰ ਆਪਣੇ ਥੱਲੇ ਲੈ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਸੂਰਾਂ ਦੇ ਬੱਚਿਆਂ ਦੀ, ਜਾਂ ਫਿਰ ਉਹਨਾਂ ਦੇ ਵਿੱਚ ਆਇਰਨ ਨਾਮ ਦੇ ਤੱਤ ਦੀ ਘਾਟ ਨਾਲ ਵੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੂਰਾਂ ਦੇ ਬੱਚਿਆਂ ਨੂੰ ਜੋ ਆਇਰਨ ਦਾ ਇੰਜੈਕਸ਼ਨ ਹੈ, ਉਹ ਅਸੀਂ ਇਹਨਾਂ ਨੂੰ ਤੀਜੇ ਜਾਂ ਚੌਥੇ ਦਿਨ ਦੀ ਉਮਰ ਤੇ ਲਗਵਾਉਣਾ ਸਟਾਰਟ ਕਰ ਸਕਦੇ ਹਾਂ। ਉਸ ਤੋਂ ਬਾਅਦ ਅਗਲਾ ਇੰਜੈਕਸ਼ਨ ਜੋ ਹੈ ਉਹ ਦਸ ਦਿਨ ਦੇ ਫਰਕ ਨਾਲ ਅਗਲਾ ਇੰਜੈਕਸ਼ਨ, ਦੂਸਰਾ ਆਇਰਨ ਦਾ ਇੰਜੈਕਸ਼ਨ ਉਹ ਲਗਵਾਇਆ ਜਾ ਸਕਦਾ ਹੈ। ਇਹਨਾਂ ਦੇ ਵਿੱਚ ਦੋ ਮੁੱਖ ਵੈਕਸੀਨ ਜੋ ਹਨ, ਉਹਨਾਂ ਦੇ ਵਿੱਚ ਇੱਕ ਪਹਿਲੇ ਨੰਬਰ ਤੇ ਆਉਂਦੀ ਹੈ ਮੂੰਹ ਖੁਰ ਦੀ ਵੈਕਸੀਨੇਸ਼ਨ, ਜੋ ਕਿ ਅਸੀਂ ਤਿੰਨ ਮਹੀਨੇ ਦੀ ਉਮਰ ਤੋਂ ਇਹਨਾਂ ਨੂੰ ਸਟਾਰਟ ਕਰ ਸਕਦੇ ਹਾਂ, ਅਤੇ ਇਸ ਤੋਂ ਇਲਾਵਾ ਜੋ ਮੁੱਖ ਵੈਕਸੀਨ ਹੈ ਉਹ ਕਲਾਸੀਕਲ ਸਵਾਈਨ ਫੀਵਰ, ਜਿਸ ਨੂੰ ਅਸੀਂ ਸਵਾਈਨ ਫੀਵਰ ਵੀ ਕਹਿ ਦਿੰਦੇ ਹਾਂ, ਤੇ ਇਸ ਦੀ ਵੈਕਸੀਨ ਵੀ ਬਹੁਤ ਹੀ ਜ਼ਰੂਰੀ ਹੈ। ਸੋ ਪਸ਼ੂ ਪਾਲਕ ਵੀਰੋ, ਇਹ ਸਨ ਪਸ਼ੂਆਂ ਸੰਬੰਧੀ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਵਿਖੇ ਦੋ ਰੋਜ਼ਾ ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ ਹੈ ਤੇ ਆਓ ਫਿਰ ਵੇਖਦੇ ਹਾਂ ਇਸ ਦੀ ਇੱਕ ਟੀਵੀ ਰਿਪੋਰਟ, ਜੋ ਟੀਵੀ ਰਿਪੋਰਟ ਤੁਹਾਨੂੰ ਦਿਖਾਉਣਗੇ ਡਾਕਟਰ ਰਣਜੀਤ ਸਿੰਘ ਚੌਹਾਨ ਜੀ।
ਪਿਆਰੇ ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਦੋ ਰੋਜ਼ਾ ਕਿਸਾਨ ਮੇਲੇ ਦੇ ਵਿੱਚ, ਜਿੱਥੇ ਯੂਨੀਵਰਸਿਟੀ ਦੇ ਵੱਖ-ਵੱਖ ਵਿਭਾਗਾਂ ਦੇ ਵੱਲੋਂ ਤਕਨੀਕੀ ਗਿਆਨ ਦੇਣ ਦੇ ਲਈ ਸਟਾਲਾਂ ਲਾਈਆਂ ਹੋਈਆਂ ਨੇ। ਸਭ ਤੋਂ ਪਹਿਲੀ ਸਟਾਲ ਦੇ ਉੱਤੇ ਅਸੀਂ ਪਹੁੰਚੇ ਹਾਂ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ। ਮੇਰੇ ਨਾਲ ਖੜੇ ਨੇ ਡਾਕਟਰ ਸੋਹਣ ਸਿੰਘ ਵਾਲੀਆ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਸਟਾਲ ਮੇਲੇ ਦੇ ਵਿੱਚ ਜਿਹੜੀ ਤੁਸੀਂ ਲਗਾਈ ਹੈ, ਕੀ ਦਰਸਾਉਂਦੀ ਹੈ, ਅੱਜ ਕੀ ਦਿਖਾਉਣਾ ਚਾਹੁੰਦੇ ਹੋ ਸਾਡੇ ਕਿਸਾਨ ਵੀਰਾਂ ਨੂੰ?
ਚੌਹਾਨ ਸਾਹਿਬ, ਇਸ ਤਰ੍ਹਾਂ ਵਾ, ਜਿਹੜਾ ਸਕੂਲ ਆਫ ਆਰਗੈਨਿਕ ਫਾਰਮਿੰਗ ਆ, ਇਹਦੇ ਵਿੱਚ ਅਸੀਂ ਜਿਹੜੇ ਸਾਡੇ ਅਨਾਜ ਵਾਲੀਆਂ ਫਸਲਾਂ ਨੇ, ਤੇਲ ਬੀਜ ਵਾਲੀਆਂ ਫਸਲਾਂ ਨੇ, ਸਬਜ਼ੀਆਂ ਨੇ, ਇਹਦੇ 'ਤੇ ਅਸੀਂ ਸਾਰੇ ਦੇ ਸਾਰਾ ਜੈਵਿਕ ਤੌਰ ਦੇ ਉੱਪਰ ਇਹਨੂੰ ਉਗਾਉਣ ਦੇ ਕੀ ਕੀ ਤਕਨੀਕਾਂ ਨੇ, ਉਹਦੇ ਉੱਪਰ ਕੰਮ ਕੀਤਾ।
ਡਾਕਟਰ ਸਾਹਿਬ, ਤੁਹਾਡੀ ਇਸ ਸਟਾਲ ਦੇ ਉੱਤੇ ਤੁਸੀਂ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ, ਕੀ ਸ਼ੋਅ ਕਰਨਾ ਚਾਹੁੰਦੇ ਹੋ ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ?
ਇਹ ਨਾ ਇੱਕ ਅਸੀਂ ਸੰਯੁਕਤ ਖੇਤੀ ਪ੍ਰਣਾਲੀ ਦਾ ਇੱਕ ਮਾਡਲ ਇੱਕ ਵਿਕਸਿਤ ਕੀਤਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਲੁਧਿਆਣਾ ਦੇ ਵਿੱਚ। ਉਹ ਇੱਕ ਹੈਕਟੇਅਰ ਦਾ ਮਾਡਲ ਆ ਅਤੇ ਉਹਦੇ ਹੀ ਇੱਕ ਇਹ ਜਿਹੜੀਆਂ ਬੱਕਰੀਆਂ ਨੇ, ਉਹਦੇ ਹੀ ਇੱਕ ਭਾਗ ਨੇ। ਅਤੇ ਅਸੀਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਖੇਤੀ ਦੇ ਨਾਲ ਨਾਲ ਕੁਝ ਖੇਤੀ ਆਧਾਰਿਤ ਸਹਾਇਕ ਧੰਦੇ ਅਪਣਾ ਕੇ ਤੁਸੀਂ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹੋ। ਆਮਦਨ ਸਾਨੂੰ ਰੋਜ਼ਾਨਾ ਆਊਗੀ, ਅਸੀਂ ਸਾਡਾ ਸਾਰਾ ਸਾਲ ਅਸੀਂ ਕੰਮ ਦੇ ਵਿੱਚ ਅਸੀਂ ਆਪਣਾ ਲਾ ਸਕਦੇ ਹਾਂ। ਜੇਕਰ ਅਸੀਂ ਕੋਈ ਬੰਦਾ ਵੀ ਰੱਖਿਆ, ਉਹਨੂੰ ਵੀ ਅਸੀਂ ਸਾਰਾ ਸਾਲ ਅਸੀਂ ਕੰਮ ਦੇ ਉੱਪਰ ਲਾ ਸਕਦੇ ਹਾਂ।
ਕਿਸਾਨ ਵੀਰੋ, ਹੁਣ ਅਸੀਂ ਪਹੁੰਚੇ ਹਾਂ ਸਬਜ਼ੀ ਵਿਗਿਆਨ ਵਿਭਾਗ ਦੀ ਪ੍ਰਦਰਸ਼ਨੀ ਦੇ ਵਿੱਚ। ਡਾਕਟਰ ਸਾਹਿਬ, ਰੋਮਾ ਦੇਵੀ ਜੀ ਮੇਰੇ ਨਾਲ ਨੇ, ਕੀ ਕਹਿਣਾ ਚਾਹੋਗੇ ਜੀ, ਕੀ ਦਰਸਾ ਰਹੇ ਹੋ ਤੁਸੀਂ, ਕੀ ਦਿਖਾਉਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਜੀ, ਸਾਡੇ ਕੋਲ ਇਸ ਟਾਈਮ ਜਿਹੜਾ ਜਿਵੇਂ ਕਿ ਗਰਮੀਆਂ ਦਾ ਮੌਸਮ ਹੈ ਤੇ ਇਸ ਟਾਈਮ ਅਸੀਂ ਜਿਹੜੀ ਤੁਸੀਂ ਦੇਖ ਰਹੇ ਹੋ, ਇੱਕ ਤਾਂ ਆਲੂ ਦੀ ਕਿਸਮਾਂ ਹੈਗੀਆਂ ਵੱਖ-ਵੱਖ, ਤੇ ਇਸ ਤੋਂ ਇਲਾਵਾ ਜਿਹੜੀ ਆਪਣੀ ਅੱਗੇ ਲੱਗੀਆਂ ਫਰਾਸਬੀਨ ਦੀ ਕਿਸਮਾਂ ਹੈਗੀਆਂ ਦੋ, ਪੰਜਾਬ ਆਨੰਦ ਤੇ ਪੰਜਾਬ ਰੰਗਤ। ਇਸ ਤੋਂ ਇਲਾਵਾ ਸਾਡੇ ਕੋਲ ਇਸ ਟਾਈਮ ਪੰਜਾਬ ਖੀਰਾ ਵਨ ਤੇ ਐਫ ਬੀ ਕੇ ਜਿਹੜਾ ਆਪਣੀ ਵੈਰਾਈਟੀ ਹੈਗੀ, ਆਪਣਾ ਹਾਈਬ੍ਰਿਡ ਹੈ।
ਕਿਸਾਨ ਵੀਰ ਤੁਹਾਡੀ ਸਟਾਲ ਤੇ ਆ ਰਹੇ ਆ, ਜਾਣਕਾਰੀ ਲੈ ਰਹੇ ਆ, ਉਹ ਬੀਜ ਵੀ ਭਾਲਦੇ ਆ ਕਿਉਂਕਿ ਮੂਹਰੇ ਗਰਮੀਆਂ ਦੀਆਂ ਸਬਜ਼ੀਆਂ ਲੱਗਣੀਆਂ, ਬੀਜ ਅਵੇਲੇਬਲ ਹੈ?
ਹਾਂਜੀ, ਬਿਲਕੁਲ ਜੀ, ਸਾਰੀ ਕਿਸਮਾਂ ਦਾ ਜਿਹੜੀ ਆਪਣੀ ਹੁਣ ਗਰਮੀਆਂ ਵਾਲੀਆਂ ਦਾ ਹੈਗਾ ਹੈ, ਕਿੱਟ ਹੈਗੀ ਜਿਹੜੀ ਸੌ ਰੁਪਏ ਦੀ ਆਉਂਦੀ, ਉਹਦੇ 'ਚ ਸਾਰੀ ਕਿਸਮਾਂ ਜਿਹੜੀ ਵੇਲਾਂ ਵਾਲੀਆਂ ਹੈਗੀਆਂ, ਭਿੰਡੀ ਹੈਗੀ ਹੈ, ਨਾਲੇ ਜਿਹੜੇ ਚੌਲੇ ਹੈਗੇ, ਉਹ ਸਾਰੀ ਕਿਸਮਾਂ ਜਿਹੜੀ ਉਹਦੇ 'ਚ ਹੈਗੀਆਂ।
ਪਹੁੰਚੇ ਹਾਂ ਕਿਸਾਨ ਵੀਰੋ ਮੌਸਮ ਵਿਭਾਗ ਦੀ ਸਟਾਲ ਦੇ ਉੱਤੇ। ਡਾਕਟਰ ਲਖਵੀਰ ਕੌਰ ਧਾਲੀਵਾਲ ਜੀ ਨੇ ਮੇਰੇ ਨਾਲ। ਸਟਾਲ ਬਾਰੇ ਕੀ ਕਹਿਣਾ ਚਾਹੋਗੇ ਮੈਮ ਤੁਸੀਂ, ਕੀ ਕਿਸਾਨ ਵੀਰਾਂ ਨੂੰ ਇਸ ਸਟਾਲ ਦੇ ਰਾਹੀਂ ਦੱਸਣਾ ਚਾਹੁੰਦੇ ਹੋ?
ਇਹਦੇ ਵਿੱਚ ਅਸੀਂ ਫਾਰਮਰਸ ਨੂੰ ਮੋਸਟਲੀ ਅਸੀਂ ਵੈਦਰ ਦੀ ਇਨਫੋਰਮੇਸ਼ਨ ਕਿਵੇਂ ਲੈਣੀ ਆ, ਕਿਹੜਾ ਸੋਰਸ ਆ, ਕਿੱਥੋਂ ਮਿਲਦੀ ਆ, ਬਾਕੀ ਕਲਾਈਮੇਟ ਚੇਂਜ ਤੇ ਜਲਵਾਯੂ ਪਰਿਵਰਤਨ ਹੋ ਰਿਹਾ, ਕਿਸ ਤਰ੍ਹਾਂ ਦਾ ਪਰਿਵਰਤਨ ਹੋ ਰਿਹਾ ਪੰਜਾਬ ਦਾ। ਬਾਕੀ ਦੂਸਰਾ ਸੀ ਇਹ ਵੀ ਹੈ, ਇਹਦੇ ਵਿੱਚ ਮੌਸਮ ਦਾ, ਬਦਲ ਰਹੇ ਮੌਸਮ ਦਾ ਫਸਲਾਂ 'ਤੇ ਕੀ ਅਸਰ ਹੋ ਰਿਹਾ, ਡਿਫਰੈਂਟ ਟਾਈਪ ਦੇ ਅਸੀਂ ਸਟਾਲ ਲਾਏ ਹੋਏ ਆ। ਫਿਰ ਆਪਾਂ ਜਿਹੜੀ ਜਲਵਾਯੂ ਪਰਿਵਰਤਨ ਹੋ ਰਿਹਾ ਹੈ ਉਹਨੂੰ ਕਿਵੇਂ ਆਪਾਂ ਰੋਕਣਾ ਹੈ, ਕੀ ਉਹਦੀਆਂ ਅਡਾਪਟੇਸ਼ਨ ਆ। ਸਭ ਤੋਂ ਵੱਡੀ ਗੱਲ ਆ ਵੀ ਪਾਣੀ ਬਚਾਉਣ ਦੀ, ਜਿਹੜਾ ਜਲਵਾਯੂ ਪਰਿਵਰਤਨ ਦਾ ਸਭ ਤੋਂ ਵੱਡਾ ਇਫੈਕਟ ਆ ਜਿਹੜਾ ਪੰਜਾਬ 'ਚ ਪਾਣੀ ਬਚਾਉਣ ਦਾ। ਬਾਕੀ ਅਸੀਂ ਆ ਪੈਂਫਲੇਟ ਵਗੈਰਾ ਉਰੇ ਰੱਖੇ ਹੋਏ ਆ ਪਾਣੀ ਬਚਾਉਣ ਲਈ, ਹੋਰ ਵੀ ਫਾਰਮਰਸ ਨੂੰ ਜਿਹੜੇ ਵੈਦਰ ਫੋਰਕਾਸਟਿੰਗ ਦੇ ਸੋਰਸਿਸ ਆ ਉਹਦੇ ਲਈ।
ਕਿਸਾਨ ਵੀਰੋ, ਪਹੁੰਚੇ ਹਾਂ ਕਮਾਦ ਦੀ ਸਟਾਲ ਦੇ ਉੱਤੇ, ਜਿੱਥੇ ਕਿਸਾਨ ਵੀਰਾਂ ਦੇ ਲਈ ਵੱਖ-ਵੱਖ ਕਿਸਮਾਂ ਦਾ ਕਮਾਦ ਰੱਖਿਆ। ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਜੀ ਮੇਰੇ ਨਾਲ ਨੇ। ਕੀ ਦੱਸਣਾ ਚਾਹੁੰਦੇ ਨੇ ਕਿਸਾਨ ਵੀਰਾਂ ਨੂੰ ਡਾਕਟਰ ਸਾਹਿਬ?
ਅਸੀਂ ਰੀਜਨਲ ਸਟੇਸ਼ਨ ਕਪੂਰਥਲਾ ਤੋਂ ਆਏ ਹਾਂ। ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਿਫਾਰਸ਼ ਕੀਤੀਆਂ ਹੋਈਆਂ ਚੌਦਾਂ ਕਿਸਮਾਂ ਦੀ ਅਸੀਂ ਸਿਫਾਰਸ਼ ਕਰਦੇ ਹਾਂ। ਉਹਨਾਂ ਦੇ ਵਿੱਚੋਂ ਜਿਹੜੀਆਂ ਸੱਤ ਨੇ ਉਹ ਅਗੇਤੀ ਪੱਕਣ ਵਾਲੀਆਂ ਨੇ, ਤੇ ਅਸੀਂ ਜ਼ਿਮੀਂਦਾਰਾਂ ਨੂੰ ਇਹ ਦੱਸ ਰਹੇ ਹਾਂ ਕਿ ਇਹ ਜਿਹੜਾ ਸਮਾਂ ਸਾਡਾ ਪੰਦਰਾਂ ਫਰਵਰੀ ਤੋਂ ਸਟਾਰਟ ਹੋਇਆ ਇਕੱਤੀ ਮਾਰਚ ਤੱਕ ਬੜਾ ਢੁਕਵਾਂ ਸਮਾਂ ਹੈ, ਤੇ ਅਸੀਂ ਉਹਨਾਂ ਦੀ ਚੰਗੀ ਤਰ੍ਹਾਂ ਵਿਉਂਤਬੰਦੀ ਕਰੀਏ ਔਰ ਉਸ ਨੂੰ ਚੰਗੀ ਤਰ੍ਹਾਂ ਤੇ ਬੀਜੀਏ ਤਾਂ ਕਿ ਲਾਸਟ ਦੇ ਵਿੱਚ ਸਾਨੂੰ ਉਹਨਾਂ ਦੇ ਪੂਰੇ ਝਾੜ ਮਿਲ ਜਾਣ ਤੇ ਜਿਹੜੀ ਸਾਡੀ ਚੀਨੀ ਮਿਲਣ ਉਹਨਾਂ ਨੂੰ ਖੰਡ ਦੀ ਰਿਕਵਰੀ ਮਿਲ ਜਾਵੇ। ਕਿਉਂਕਿ ਅਗਰ ਅਸੀਂ ਇਹਨਾਂ ਵਰਾਇਟੀਆਂ ਦੀ ਅਗਰ ਗੱਲ ਕਰ ਰਹੇ ਹਾਂ, ਇੱਥੇ ਦੱਸਦੇ ਪਏ ਹਾਂ, ਕਿਉਂਕਿ ਕੁਝ ਵਰਾਇਟੀਆਂ ਜਿੱਦਾਂ ਕਿ ਸਾਡੀ ਪੁਰਾਣੀ ਵਰਾਇਟੀ ਹੈ ਸੀ ਓ ਜ਼ੀਰੋ ਦੋ ਸੌ ਅਠੱਤੀ, ਉਸ ਵਰਾਇਟੀ 'ਤੇ ਇਸ ਟਾਈਮ ਰੱਤੇ ਰੋਗ ਦਾ, ਆਗ ਦੇ ਗੜੂਏ ਦਾ ਤੇ ਪੋਕਾ ਬੁੰਗ ਦੀ ਬਿਮਾਰੀ ਦਾ ਬਹੁਤ ਜ਼ਿਆਦਾ ਹਮਲਾ ਹੋਇਆ ਔਰ ਇਹ ਵਰਾਇਟੀ ਬਹੁਤ ਜ਼ਿਆਦਾ ਸੀਗੀ। ਇਹਦੇ ਬਦਲ ਦੇ ਵਿੱਚ ਅਸੀਂ ਸੀ ਓ ਪੀ ਬੀ ਪਚਾਨਵੇਂ, ਸੀ ਓ ਪੀ ਬੀ ਛਿਆਨਵੇਂ, ਸੀ ਓ ਪੀ ਬੀ ਅਠਾਨਵੇਂ, ਪੰਦਰਾਂ ਜ਼ੀਰੋ ਤੇਈ, ਇੱਕ ਸੌ ਅਠਾਰਾਂ ਦੀ ਸਿਫਾਰਸ਼ ਕਰ ਰਹੇ ਹਾਂ ਕਿ ਕਿਸਾਨ ਵੀਰ ਆਹ ਜਿਹੜਾ ਹੁਣ ਸਾਡਾ ਸੀਜ਼ਨ ਚੱਲਦਾ ਪਿਆ ਇਹਨਾਂ ਨੂੰ ਸਹੀ ਢੰਗ ਦੇ ਨਾਲ ਵਿਉਂਤਬੰਦੀ ਦੇ ਨਾਲ ਇਹਨਾਂ ਨੂੰ ਲਗਾਉਣ ਤੇ ਉਹਨਾਂ ਦੇ ਜਿਹੜੇ ਇਹਨਾਂ ਚੰਗੇ ਮੁਨਾਫੇ ਬਣ ਜਾਣ। ਪਰ ਉਹਦੇ ਵਿੱਚ ਸਾਡੇ ਬਾਕੀ ਟੀਮ ਵੀ ਆਈ ਹੋਈ ਹੈ, ਜਿਹਦੇ ਵਿੱਚ ਸਾਡੇ ਨਾਲ ਕੀਟ ਮਾਹਿਰ ਵੀ ਹੈਗੇ ਆ, ਬਿਮਾਰੀ ਦੇ ਮਾਹਿਰ ਵੀ ਹੈਗੇ ਆ ਤੇ ਫਸਲ ਵਿਗਿਆਨੀ ਵੀ ਹੈਗੇ ਆ। ਅਸੀਂ ਸਾਰਾ ਪੂਰਾ ਪੈਕੇਜ ਜਿਹੜੀ ਸਾਡੀ ਗੰਨੇ ਦੀ ਫਸਲ ਦੇ ਵਿੱਚ ਯੂਜ਼ ਹੁੰਦਾ, ਖੇਤ ਦੀ ਤਿਆਰੀ ਤੋਂ ਲੈ ਕੇ ਕੱਟ ਕੇ ਜਾੜ ਤੱਕ ਜਾਣ ਦਾ ਪੂਰੀ ਇਨਫੋਰਮੇਸ਼ਨ ਕਿਸਾਨ ਭਰਾਵਾਂ ਨੂੰ ਇੰਪਾਰਟ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਅੱਗੇ ਕੋਈ ਦਿੱਕਤ ਨਾ ਆਵੇ ਸੀਜ਼ਨ ਦੇ ਵਿੱਚ।
ਕਿਸਾਨ ਵੀਰੋ, ਪਹੁੰਚੇ ਹਾਂ ਪੌਦਾ ਰੋਗ ਵਿਗਿਆਨ ਵਿਭਾਗ ਦੀ ਪ੍ਰਦਰਸ਼ਨੀ ਦੇ ਵਿੱਚ। ਕੀ ਦੱਸਣਾ ਚਾਹੁੰਦੇ ਨੇ ਡਾਕਟਰ ਸਾਹਿਬ? ਮੇਰੇ ਨਾਲ ਖੜੇ ਨੇ ਡਾਕਟਰ ਪ੍ਰਭਜੋਤ ਸਿੰਘ ਜੀ। ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਸਟਾਲ ਦੇ ਵਿੱਚ ਇਹ ਕਿਸਾਨ ਵੀਰਾਂ ਲਈ ਕੀ ਪ੍ਰਦਰਸ਼ਿਤ ਇਹਨਾਂ ਨੇ ਕੀਤਾ ਤੇ ਕੀ ਦੱਸਣਾ ਚਾਹੁੰਦੇ ਆ।
ਚੌਹਾਨ ਸਾਹਿਬ, ਅੱਜ ਅਸੀਂ ਜਿਹੜਾ ਆਉਣ ਵਾਲਾ ਸਾਉਣੀ ਦਾ ਫਸਲ ਆ ਉਹਦੀ ਤਿਆਰੀ ਤੇ ਜਿਹੜੀਆਂ ਜਿਹੜੀਆਂ ਫਸਲਾਂ ਅਗਲੇ ਸੀਜ਼ਨ ਦੇ ਵਿੱਚ ਆਉਣੀਆਂ, ਉਹਨਾਂ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਬਿਮਾਰੀਆਂ ਨੇ, ਉਹਨਾਂ ਨੂੰ ਰੋਕਥਾਮ ਉਹਨਾਂ ਦੀ ਕਿਵੇਂ ਕਰਨੀ ਆ, ਕੀ ਅਸੀਂ ਕੋਈ ਜਿਹੜੀਆਂ ਫੰਜੀਸਾਈਡ ਪਾਉਣੀਆਂ ਵਾ ਜਾਂ ਕੋਈ ਹੋਰ ਤੌਰ ਤਰੀਕੇ ਵੀ ਹੈਗੇ ਆ। ਬਾਕੀ ਜਿਹੜਾ ਜੋ ਵੀ ਇਹ ਲਾਏ ਅਸੀਂ ਉਹਨਾਂ ਦੇ ਬਾਰੇ ਕਿ ਬਿਮਾਰੀਆਂ ਦੇ ਚਿੰਨ੍ਹ ਕਿੱਦਾਂ ਦੇ ਨੇ, ਉਹਨਾਂ ਦੀਆਂ ਫੋਟੋ ਲਾਈਆਂ ਨੇ, ਨਾਲ ਲਾਈਵ ਸੈਂਪਲ ਰੱਖੇ ਹੋਏ ਆ, ਤਾਂ ਕਿ ਕਿਸਾਨ ਵੀਰ ਜਿਹੜਾ ਵੀ ਆਉਂਦਾ, ਉਹਨਾਂ ਦਾ ਕੋਈ ਵੀ ਉਹਨਾਂ ਦੇ ਮਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਦੁਬਿਧਾ ਵਾ, ਚਾਹੇ ਉਹ ਬਿਮਾਰੀ ਦੇ ਕਰਕੇ ਆ, ਉਹਦੀ ਪਛਾਣ ਚਿੰਨ੍ਹਾਂ ਦੇ ਕਰਕੇ ਆ, ਉਹਨਾਂ ਵਾਸਤੇ ਅਸੀਂ ਸਾਰਾ ਕੁਝ ਲਾਈਵ ਚੀਜ਼ਾਂ ਇੱਥੇ ਰੱਖੀਆਂ ਤੇ ਉਹਨਾਂ ਨੂੰ ਤਾਂ ਕਿ ਜਿਹੜਾ ਵੀ ਉਹਨਾਂ ਦੇ ਮਨ ਦੇ ਵਿੱਚ ਹੈਗਾ, ਅਸੀਂ ਉਹਨਾਂ ਨੂੰ ਪੂਰਾ ਦੱਸ ਸਕੀਏ।
ਸੀਨੀਅਰ ਵਿਗਿਆਨੀ ਡਾਕਟਰ ਅਮਰਜੀਤ ਸਿੰਘ ਜੀ ਮੇਰੇ ਨਾਲ ਨੇ। ਡਾਕਟਰ ਸਾਹਿਬ, ਪ੍ਰਦਰਸ਼ਨੀ ਦੇ ਵਿੱਚ ਆਪਾਂ ਤੁਹਾਡੀ 'ਚ ਖੜ੍ਹੇ ਹਾਂ, ਕੀ ਕਿਸਾਨ ਵੀਰਾਂ ਨੂੰ ਤੁਸੀਂ ਇੱਥੇ ਤਕਨੀਕੀ ਗਿਆਨ ਹੋਰ ਵੀ ਇਸ ਤੋਂ ਇਲਾਵਾ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ, ਕੀ ਇਸ ਵੇਲੇ ਦਰਸਾ ਰਹੇ ਹੋ?
ਜਿਵੇਂ ਝੰਡਾ ਰੋਗ ਕਹਿ ਦਿੰਦੇ ਆ। ਬੀਜ ਨੂੰ ਆਪਾਂ ਜੇ ਸੋਧ ਲਈਏ ਤੇ ਉਸ ਤੋਂ ਬਾਅਦ ਪਨੀਰੀ ਦੀ ਸੋਧ ਕਰ ਲਈਏ, ਇਹ ਸਮੱਸਿਆ ਦਾ ਹੱਲ ਜਿਹੜਾ ਹੈਗਾ ਆਪਾਂ ਬੜੀ ਆਸਾਨੀ ਨਾਲ ਕਰ ਲੈਂਦੇ ਆ। ਇਸੇ ਤਰ੍ਹਾਂ ਹੁਣ ਆਲੂਆਂ ਦੇ ਉੱਤੇ ਦਿਖਾਇਆ ਅਸੀਂ, ਜਿਹੜੀ ਧਫੜੀ ਜਿਹੜੀ ਆ ਵੱਧ ਰਹੀ ਆ, ਤੇ ਇਸ ਵਕਤ ਅਸੀਂ ਇਹ ਜ਼ਿਮੀਂਦਾਰਾਂ ਨੂੰ ਇਹੀ ਗੱਲ ਕਰ ਰਹੇ ਹਾਂ ਵੀ ਧਫੜੀ ਜਿਹੜੇ ਆ ਆਲੂ ਜਿਹੜੇ ਹੈਗੇ ਆ ਬੀਜ ਲਈ ਨਹੀਂ ਰੱਖਣੇ, ਇਹਨਾਂ ਨੂੰ ਛਾਂਟ ਕੇ ਮੰਡੀ 'ਚ ਜਿਹੜਾ ਹੈਗਾ ਵੇਚ ਦਿਓ। ਦੂਸਰੀ ਗੱਲ, ਜਿੱਥੇ ਇਹ ਧਫੜੀ ਜਿਹੜੀ ਆ ਜ਼ਿਆਦਾ, ਉਹਨਾਂ ਖੇਤਾਂ ਦੇ ਵਿੱਚ ਆ ਹੁਣ ਮੂੰਗੀ ਜਿਹੜੀ ਹੈਗੀ ਆ ਉਹ ਬੀਜ ਲੈਣ, ਬਾਅਦ 'ਚ ਫਲੀਆਂ ਤੋੜ ਕੇ ਮੂੰਗੀ ਜਿਹੜੀ ਆ ਵਿੱਚ ਵਾਹ ਦੇਣ, ਇਹਦੇ ਨਾਲ ਇਹ ਬਿਮਾਰੀ ਜਿਹੜੀ ਆ ਇਸ ਤਰ੍ਹਾਂ ਹੀ ਰੋਕ ਸਕਦੇ ਆ। ਇਸ ਤੋਂ ਇਲਾਵਾ ਜਿਵੇਂ ਆਪਾਂ ਝੋਨੇ ਦੇ ਵਿੱਚ ਨਿਮਾਟੋਡ ਦੀ ਸਮੱਸਿਆ ਆ ਜਾਂਦੀ ਆ, ਉਹਦੇ ਲਈ ਵੀ ਅਸੀਂ ਪਹਿਲਾਂ ਦਿਖਾਇਆ ਵੀ ਨਿਮਾਟੋਡ ਜਿਹੜਾ ਹੈਗਾ, ਜਿਹਨਾਂ ਜਿਹਨਾਂ ਖੇਤਾਂ ਦੇ ਵਿੱਚ ਨਿਮਾਟੋਡ ਦੀ ਸਮੱਸਿਆ ਆਉਂਦੀ ਆ, ਉੱਥੇ ਅਸੀਂ ਸਰ੍ਹੋਂ ਦੀ ਖਲ ਜਿਹੜੀ ਹੈਗਾ ਚਾਲੀ ਗ੍ਰਾਮ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ, ਜਾਂ ਆਪਾਂ ਕਹਿ ਦਈਏ ਇੱਕ ਕਿਲੋ ਮਰਲੇ ਦੇ ਵਿੱਚ ਪਾ ਕੇ ਪਨੀਰੀ ਲਾਉਣ ਤੋਂ ਜਿਹੜਾ ਦਸ ਪੰਦਰਾਂ ਦਿਨ ਪਹਿਲਾਂ, ਠੀਕ ਆ, ਉਹਨੂੰ ਵਿੱਚ ਮਿਕਸ ਕਰ ਦਈਏ, ਬਾਅਦ ਚ ਪਨੀਰੀ ਲਾ ਲਈਏ, ਨਿਮਾਟੋਡ ਦੀ ਸਮੱਸਿਆ ਨਹੀਂ ਆਊ।
ਕਿਸਾਨ ਵੀਰੋ, ਮੇਰੇ ਨਾਲ ਮੇਲੇ ਦੇ ਵਿੱਚ ਆਏ ਇੱਕ ਬਹੁਤ ਹੀ ਉੱਦਮੀ ਕਿਸਾਨ ਜਲੰਧਰ ਤੋਂ ਆਏ ਨੇ, ਸਰਦਾਰ ਸੁਖਜਿੰਦਰ ਸਿੰਘ ਜੀ। ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਕੀ ਮੇਲਾ ਕਿੱਦਾਂ ਦਾ ਲੱਗ ਰਿਹਾ?
ਅ, ਚੌਹਾਨ ਸਾਹਿਬ, ਬਹੁਤ ਵਧੀਆ ਲੱਗ ਰਿਹਾ ਮੇਲਾ। ਇਹ ਇੱਕ ਮੇਲਾ ਨਹੀਂ, ਇੱਥੇ ਸਿੱਖਣ ਨੂੰ ਬਹੁਤ ਕੁਛ ਆ। ਜਿਹੜਾ ਸਭ ਤੋਂ ਵਧੀਆ ਸਿਸਟਮ ਜਿਹੜਾ ਮੈਨੂੰ ਇੱਥੇ ਲੱਗਾ, ਜਿਹੜਾ ਤੁਪਕਾ ਪ੍ਰਣਾਲੀ ਜੀ, ਜਿਹੜਾ ਪਾਣੀ ਦੀ ਬਚਤ ਵਾਸਤੇ ਇਹਨਾਂ ਨੇ ਨਵੀਆਂ ਤਕਨੀਕਾਂ ਦੱਸ ਰਹੇ ਆ, ਤੇ ਉਹਦੇ 'ਚ ਮੈਨੂੰ ਲੱਗਦਾ ਕਿ ਇੱਥੋਂ ਸਿੱਖਣ ਲਈ ਜੇ ਇਹ ਸਿੱਖ ਕੇ ਜਾਈਏ, ਇੱਕ ਨਾ ਇਸ ਨਾਲ ਜਿੱਥੇ ਸਾਡੀ ਫਸਲ ਵਧੀਆ ਹੁੰਦੀ ਆ, ਉੱਥੇ ਨਾਲ ਜਿਹੜਾ ਪਾਣੀ ਦੀ ਬਚਤ ਹੁੰਦੀ ਆ। ਦੂਸਰਾ ਜਿਹੜਾ ਇੱਥੇ ਸ- ਬੀਜਾਂ ਦੇ ਸਟਾਲ ਲੱਗੇ ਆ, ਉੱਥੋਂ ਵੀ ਜਿਹੜੇ ਬੀਜ ਮਿਲ ਰਹੇ ਆ, ਉਹ ਅਸੀਂ ਅੱਗੇ ਪਿਛਲੇ ਸਾਲ ਵੀ ਤਜਰਬਾ ਕੀਤਾ ਆ, ਉਹਨਾਂ ਦੀ ਬੀਜਾਂ ਤੋਂ ਜਿਹੜੀ ਹੈਗੀ ਆ ਪ੍ਰੋਡਕਸ਼ਨ ਬਹੁਤ ਵਧੀਆ ਹੁੰਦੀ ਆ। ਜੇ ਸਬਜ਼ੀਆਂ ਦੇ ਦੇਖੇ ਆ, ਫੁੱਲਾਂ ਦੇ ਬੀਜ ਲਿਜਾ ਕੇ ਦੇਖੇ ਆ, ਇਹਨਾਂ ਦੀ ਜਿਹੜੀ ਪ੍ਰੋਡਕਸ਼ਨ ਇੱਥੋਂ ਵਧੀਆ ਹੁੰਦੀ ਆ। ਸਿੱਖਣ ਲਈ ਇੱਥੋਂ ਬਹੁਤ ਕੁਛ ਆ।
ਸੋ ਕਿਸਾਨ ਵੀਰੋ, ਇਸ ਮੇਲੇ ਦੇ ਵਿੱਚ ਕਿਸਾਨ ਬੀਬੀਆਂ ਨੇ ਵੀ ਆਪਣਾ ਘਰ ਦੇ ਵਿੱਚ ਸਮਾਨ ਤਿਆਰ ਕਰਕੇ ਬਤੌਰ ਸੈਲਫ ਹੈਲਪ ਗਰੁੱਪ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਚੱਲ ਰਹੇ ਆ, ਇੱਥੇ ਉਹ ਲੈ ਕੇ ਆਏ ਹੋਏ ਆ। ਗੱਲਬਾਤ ਕਰਦੇ ਹਾਂ ਸੋਮਾ ਸੈਲਫ ਹੈਲਪ ਗਰੁੱਪ ਦੇ ਪ੍ਰਧਾਨ ਸਰਬਜੀਤ ਕੌਰ ਦੇ ਨਾਲ।
ਇਹਨਾਂ ਨੇ ਵੀ ਇੱਥੇ ਆਪਣੀ ਸਟਾਲ ਲਗਾਈ ਹੋਈ ਆ। ਮੇਲੇ ਦੇ ਵਿੱਚ ਆਏ ਹੋ ਤੁਸੀਂ, ਕੀ ਕੀ ਇੱਥੇ ਲੈ ਕੇ ਆਏ ਹੋ ਤੁਸੀਂ ਆਪਣਾ ਸਟਾਲ ਦੇ ਵਿੱਚ?
ਆਪਾਂ ਸ਼ਹਿਦ ਲੈ ਕੇ ਆਏ ਹੋਏ ਆ, ਅਚਾਰ ਲੈ ਕੇ ਆਏ ਆ, ਮੁਰੱਬੇ ਆ ਅਤੇ ਹਲਦੀ ਆ, ਮਸਾਲੇ ਆ, ਹੋਰ ਵੀ ਬਹੁਤ ਸਾਰਾ ਸਮਾਨ ਲੈ ਕੇ ਆਏ ਹੋਏ ਆ। ਘਰੇਲੂ ਸਮਾਨ ਜਿੱਦਾਂ ਆਪਾਂ ਘਰ 'ਚ ਬਣਾਉਂਦੇ ਹਾਂ ਨਾ, ਸੇਮ ਉਹੀ ਚੀਜ਼ ਤੁਹਾਨੂੰ ਅਚਾਰ ਦੇ ਸਵਾਦ ਦੀ ਮਿਲੂਗੀ।
ਕਿਸਾਨ ਵੀਰੋ, ਪਹੁੰਚੇ ਹਾਂ ਤੇਲ ਬੀਜ ਫਸਲਾਂ ਦੀ ਸਟਾਲ ਦੇ ਉੱਤੇ। ਡਾਕਟਰ ਸਰਦਾਣਾ ਜੀ ਮੇਰੇ ਨਾਲ ਨੇ। ਡਾਕਟਰ ਸਾਹਿਬ, ਸਟਾਲ ਲਗਾਈ ਹੈ ਮੇਲੇ 'ਚ ਤੁਸੀਂ, ਕਿਸਾਨਾਂ ਨੂੰ ਕੀ ਸਟਾਲ ਦੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਆਪਣੀ ਸਾਉਣੀ ਦੀ ਤੇਲ ਬੀਜ ਫਸਲਾਂ ਦੀ ਗੱਲ ਕਰੀਏ ਤਾਂ ਮੁੱਖ ਫਸਲ ਆਪਣੀ ਮੂੰਗਫਲੀ ਤੇ ਤਿਲ ਹੈਗੇ। ਮੂੰਗਫਲੀ ਵਿੱਚ ਆਪਣੇ ਕੋਲੋਂ ਹੁਣ ਬਹੁਤ ਵਧੀਆ ਕਿਸਮਾਂ ਹੈਗੀਆਂ, ਹਰ ਤਰ੍ਹਾਂ ਦੀਆਂ ਹੈਗੀਆਂ।
ਦੋਨਾਂ ਦਾ ਬੀਜ ਕਿੱਥੋਂ ਉਪਲਬਧ ਹੋਊਗਾ ਕਿਸਾਨ ਵੀਰਾਂ ਨੂੰ?
ਆ ਯੂਨੀਵਰਸਿਟੀ ਵੀ ਜਿਹੜੀਆਂ ਤਾਂ ਅਸੀਂ ਕਈ ਕਿਸਮਾਂ ਸਿਫਾਰਿਸ਼ ਕੀਤੀਆਂ ਹੋਈਆਂ ਸਾਡੇ ਡਾਇਰੈਕਟਡ ਫਾਰਮ 'ਤੇ, ਜਿੱਦਾਂ ਮੇਲੇ 'ਤੇ ਮਿਲਦਾ ਹੈਗਾ, ਅੱਜ ਵੀ ਮਿਲ ਰਿਹਾ ਹੈਗਾ ਨਾ ਜਿਹੜੀ ਕਿਸਮਾਂ ਹੈਗੀਆਂ। ਇਸ ਤੋਂ ਇਲਾਵਾ ਜਿਹੜਾ ਸਾਡਾ ਗੇਟ ਨੰਬਰ ਇੱਕ 'ਤੇ ਪੀ ਏ ਯੂ ਦੀ ਦੁਕਾਨ ਹੈਗੀ ਬੀਜਾਂ ਵਾਲੀ, ਉੱਥੇ ਮਿਲਦਾ। ਬਾਕੀ ਸਾਡੇ ਜਿੰਨੇ ਵੀ ਰੀਜਨਲ ਰਿਸਰਚ ਸਟੇਸ਼ਨ ਹੈਗੇ, ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ, ਤਕਰੀਬਨ ਸਾਰਿਆਂ 'ਤੇ ਜਿਹੜੀ ਵੈਰਾਈਟੀ ਦਾ ਵੀ ਬੀਜ ਉਪਲਬਧਤਾ ਦੇ ਹਿਸਾਬ ਨਾਲ ਉਪਲਬਧ ਰਹਿੰਦਾ ਹੈਗਾ।
ਅਸੀਂ ਮੱਕੀ ਦੀ ਸਟਾਲ ਦੇ ਉੱਤੇ ਪਹੁੰਚੇ ਹਾਂ ਹੁਣ। ਡਾਕਟਰ ਗਗਨਦੀਪ ਸਿੰਘ ਮੇਰੇ ਨਾਲ ਨੇ। ਮੱਕੀ ਦੀ ਫਸਲ ਸੰਬੰਧੀ ਇਹਨਾਂ ਨੇ ਸਟਾਲ ਲਗਾਈ ਹੋਈ ਹੈ। ਡਾਕਟਰ ਸਾਹਿਬ, ਸਟਾਲ ਦੇ ਰਾਹੀਂ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਅੱਜ ਦੇ ਰਹੇ ਹੋ?
ਜਿਹੜੀ ਪਹਿਲੀ ਹੈ ਕਿਸਮ ਹੈ ਜੀ, ਇਹ ਆਪਾਂ ਇਸ ਸਾਲ ਹੀ ਰਿਲੀਜ਼ ਕੀਤੀ ਹੈ ਪੀ ਐਮ ਐਚ ਸਤਾਰਾਂ। ਇਹਦਾ ਤਕਰੀਬਨ ਪੱਚੀ ਕੁਇੰਟਲ ਝਾੜ ਹੈ ਜੀ ਇਸ ਕਿਸਮ ਦਾ। ਉਸ ਤੋਂ ਇਲਾਵਾ ਫਿਰ ਜੇ ਝਾੜ ਵਾਸਤੇ ਇੱਕ ਹੋਰ ਕਿਸਮ ਹੈ, ਉਹ ਸਿਰਫ ਝਾੜ ਵਾਸਤੇ ਆਪਾਂ ਉਹ ਪੀ ਐਮ ਐਚ ਚੌਦਾਂ ਹੈ ਜੀ। ਉਸ ਤੋਂ ਇਲਾਵਾ ਇੱਕ ਕਿਸਮ ਹੈਗੀ ਜੇ ਸੀ ਚਾਰ। ਇਸ ਤੋਂ ਇਲਾਵਾ ਫਿਰ ਆਪਣੀਆਂ ਕੁਝ ਸਪੈਸ਼ਲ ਵਰਤੋਂ ਵਾਲੀਆਂ ਕਿਸਮਾਂ ਹੁੰਦੀਆਂ ਨੇ, ਜਿਵੇਂ ਪਰਲ ਪੌਪਕੌਰਨ ਜੇ ਖਿਲਣ ਵਾਲੀ ਮੱਕੀ ਕਹਿ ਦਿੰਦੇ ਆ, ਉਹ ਤੁਸੀਂ ਬੀਜ ਸਕਦੇ ਹੋ। ਅਤੇ ਇਸ ਤੋਂ ਇਲਾਵਾ ਨਾਲ ਇੱਕ ਪੰਜਾਬ ਸਵੀਟ ਕੋਰਨ ਵਰਨ ਹੈ, ਜੇ ਆਪਾਂ ਹਰੀਆਂ ਛੱਲੀਆਂ ਵਾਸਤੇ ਕੋਈ ਵੈਰਾਈਟੀ ਚਾਹੁੰਦੇ ਹਾਂ ਤਾਂ ਉਹਦੇ ਵਿੱਚ ਇਹ ਕੰਮ ਆਉਂਦੀ ਹੈ। ਇਹਨਾਂ ਦਾ ਸਾਰੀਆਂ ਕਿਸਮਾਂ ਦਾ ਜਿਹੜਾ ਬੀਜ ਹੈ ਨਾ, ਆਪਾਂ ਜਿਹੜੇ ਆਪਣੇ ਨਿਰਦੇਸ਼ਕ ਬੀਜ ਹੈ ਯੂਨੀਵਰਸਿਟੀ ਦੇ, ਉਹ ਅਵੇਲੇਬਲ ਤੁਹਾਨੂੰ ਕਰਾਉਣਗੇ ਇਸ ਸੇਲ 'ਤੇ। ਇਸ ਟਾਈਮ ਜਿਵੇਂ ਬਾਕੀ ਫਸਲਾਂ ਦਾ ਹੋ ਰਿਹਾ, ਸਾਉਣੀ ਦੀਆਂ ਫਸਲਾਂ ਦਾ ਬੀਜ ਸੇਲ ਹੋ ਰਿਹਾ, ਉਹ ਨਾਲੇ ਤੁਹਾਨੂੰ ਇਹ ਵੀ ਮਿਲੇਗਾ ਜੀ ਇਹਨਾਂ ਦਾ।
ਫਸਲ ਵਿਗਿਆਨ ਵਿਭਾਗ ਦੀ ਸਟਾਲ ਲੱਗੀ ਹੋਈ ਹੈ। ਡਾਕਟਰ ਗੁਰਵਿੰਦਰ ਸਿੰਘ ਮਾਵੀ ਜੀ ਮੇਰੇ ਨਾਲ ਨੇ। ਡਾਕਟਰ ਸਾਹਿਬ, ਕਿਸਾਨ ਵੀਰਾਂ ਨੂੰ ਇਸ ਪ੍ਰਦਰਸ਼ਨੀ ਦੇ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪਹਿਲਾਂ ਅਸੀਂ ਲਾਇਆ ਹੋਇਆ ਜੀ ਜਿਹੜੀਆਂ ਅਗੇਤੀਆਂ ਬਿਜਾਈਆਂ ਕਰਦੇ ਹਾਂ ਆਪਾਂ ਕਿਸਮਾਂ ਦੀਆਂ, ਉਹਦਾ ਕੋਈ ਸਪੈਸ਼ਲ ਕਿਸਮਾਂ ਨੇ, ਜਿੱਦਾਂ ਬਿਸਕੁਟ ਵਾਲੀ ਹੈਗੀ ਆ, ਚਪਾਤੀ ਵਾਲੀ ਹੈਗੀ ਆ, ਜਿੰਕ ਵਾਲੀ ਹੈਗੀ, ਉਹ ਕਿਸਮਾਂ ਦੱਸੀਆਂ। ਕੋਈ ਪਛੇਤੀ ਬਿਜਾਈ ਵਾਲੀਆਂ ਕਿਸਮਾਂ ਬਾਰੇ ਅਸੀਂ ਦੱਸਿਆ। ਉਹ ਤੋਂ ਬਾਅਦ ਅਸੀਂ ਬਾਰਲੇ ਦੀਆਂ ਕਿਸਮਾਂ, ਜੌਆਂ ਦੀਆਂ ਕਿਸਮਾਂ ਬਾਰੇ ਦੱਸਿਆ ਹੋਇਆ। ਅੱਗੇ ਕਿਹੜੀਆਂ ਬਿਮਾਰੀਆਂ ਕਣਕ ਨੂੰ ਪੈਂਦੀਆਂ ਜਾਂ ਕਿਹੜੇ ਕੀੜੇ ਵਗੈਰਾ ਪੈਂਦੇ ਨੇ, ਉਹ ਸਾਰੀ ਅਸੀਂ ਇਸ ਸਟਾਲ ਦੇ ਥਰੂ ਆਪਣੇ ਕਿਸਾਨ ਵੀਰਾਂ ਨੂੰ ਦੱਸਦੇ ਹਾਂ ਕਿ ਉਹਨਾਂ ਨੇ ਕਦੋਂ ਬਿਜਾਈ ਕਰਨੀ ਹੈਗੀ ਆ। ਸਾਡੇ ਸਾਇੰਟਿਸਟ ਬੈਠੇ ਹੁੰਦੇ ਨੇ, ਉਹਨਾਂ ਦੀਆਂ ਕਿਹੜੀਆਂ ਪ੍ਰੋਬਲਮਸ ਨੇ ਕਣਕ ਦੇ ਨਾਲ ਸੰਬੰਧਿਤ, ਉਹਨਾਂ ਦਾ ਸਾਰਾ ਨਿਬੇੜਾ ਇੱਥੇ ਬਹਿ ਕੇ ਅਸੀਂ ਕਰਦੇ ਹੈਗੇ ਆ।
ਕੀਟ ਵਿਗਿਆਨ ਵਿਭਾਗ ਦੀ ਸਟਾਲ ਦੇ ਵਿੱਚ ਅਸੀਂ ਪਹੁੰਚੇ ਹਾਂ। ਡਾਕਟਰ ਜਸਪਾਲ ਸਿੰਘ ਜੀ ਮੇਰੇ ਨਾਲ ਨੇ। ਡਾਕਟਰ ਸਾਹਿਬ, ਸਟਾਲ ਕਿਸਾਨ ਵੀਰਾਂ ਦੇ ਲਗਾਈ ਆ, ਕੀ ਦਰਸਾਉਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ, ਸਟਾਲ ਦੇ ਰਾਹੀਂ ਕੀ ਦੱਸਣਾ ਚਾਹੁੰਦੇ ਹੋ?
ਇੱਕ ਮੰਤਵ ਤਾਂ ਸਾਡਾ ਇਹ ਹੈ ਕਿ ਯੂਨੀਵਰਸਿਟੀ ਵੱਲੋਂ ਜਿਹੜੇ ਸਾਡੇ ਕਿਸਾਨ ਵੀਰ ਜਾਂ ਬੀਬੀਆਂ ਜਾਂ ਨੌਜਵਾਨ ਜਿਹੜੇ ਆ, ਉਹ ਸ਼ਹਿਦ ਮੱਖੀ ਪਾਲਣ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਤਾਂ ਉਸ ਕਿੱਤੇ ਬਾਰੇ ਉਹਨਾਂ ਨੂੰ ਸਾਰੀ ਬੁਨਿਆਦੀ ਜਾਣਕਾਰੀ ਦੇ ਰਹੇ ਆ। ਮੋਮ ਤੋਂ ਮੋਮਬੱਤੀਆਂ ਵਗੈਰਾ, ਕੁਦਰਤੀ ਮੋਮ ਹੈ ਜਿਹੜੀ, ਉਹ ਵੀ ਬਣਾ ਕੇ ਇਸੇ ਇੱਥੇ ਇਸ ਸਟਾਲ ਤੇ ਦਿਖਾ ਰਹੇ ਆ।
ਕਿਸਾਨ ਵੀਰੋ, ਪਹੁੰਚੇ ਹਾਂ ਫਲੋਰੀਕਲਚਰ ਐਂਡ ਲੈਂਡਸਕੇਪਿੰਗ ਵਿਭਾਗ ਦੇ ਵਿੱਚ, ਜਿੱਥੇ ਸਟਾਲ ਲੱਗੀ ਹੈ ਫੁੱਲਾਂ ਨੂੰ ਦਰਸਾਉਂਦੀ। ਸੋ ਡਾਕਟਰ ਤਾਨੀਆ ਜੀ ਮੇਰੇ ਨਾਲ ਨੇ, ਇਹਨਾਂ ਤੋਂ ਪੁੱਛਦੇ ਹਾਂ ਆਪਾਂ ਕਿ ਕਿਸਾਨ ਵੀਰਾਂ ਨੂੰ ਇਹ ਕੀ ਇਸ ਸਟਾਲ ਦੇ ਰਾਹੀਂ ਮੈਸੇਜ ਦੇਣਾ ਚਾਹੁੰਦੇ ਆ। ਡਾਕਟਰ ਤਾਨੀਆ ਜੀ।
ਇਹਦੇ ਵਿੱਚ ਜਿਹੜੀ ਸਾਡੀ ਡਿਪਾਰਟਮੈਂਟ ਦੀ ਵੈਰਾਈਟੀਆਂ ਰਿਲੀਜ਼ ਹੈ ਡਿਫਰੈਂਟ ਕ੍ਰੌਪਸ ਦੇ ਵਿੱਚ, ਤੇ ਜਿਹੜੀ ਟੈਕਨੋਲੋਜੀ ਆਪਾਂ ਦਿੱਤੀ ਹੈ ਕਲਟੀਵੇਸ਼ਨ ਲਈ, ਉਹ ਆਪਾਂ ਫਾਰਮਰਸ ਨੂੰ ਦੱਸਦੇ ਹੈ। ਤੇ ਜਿਹੜਾ ਡਿਸਪਲੇ ਹੈ ਸਾਡਾ, ਉਹਦੇ ਵਿੱਚ ਸਾਡੀ ਜਿਹੜੀ ਮੇਨ ਕੱਟ ਫਲਾਵਰ ਵੈਰਾਈਟੀ ਗਲੈਡੀਓਲਸ ਦੀ ਸਾਡੀ ਰਿਲੀਜ਼ਡ ਵੈਰਾਈਟੀ ਆਪਾਂ ਡਿਸਪਲੇ ਕੀਤੀ ਹੋਈ ਹੈ। ਤੇ ਆਪਾਂ ਲੂਜ਼ ਫਲਾਵਰ ਦੇ ਵਿੱਚ ਆਪਾਂ ਗੇਂਦਾ, ਆਪਣੀ ਸੀਜ਼ਨਲ ਗੁਲਦੌਦੀ ਤੇ ਦੇਸੀ ਗੁਲਾਬ ਬਾਰੇ ਜਿਹੜੀ ਵੈਰਾਈਟੀਆਂ ਹੈਗੀ ਹੈ, ਉਹ ਦਰਸਾਈਆਂ ਗਈ ਹੈ। ਇਹ ਤੋਂ ਇਲਾਵਾ ਸਾਡਾ ਸੇਲਸ ਕਾਊਂਟਰ ਹੈਗਾ, ਮੇਨ ਜਿਹੜੀ ਅਟਰੈਕਸ਼ਨ ਹੈਗੀ ਮੇਲੇ ਦੀ, ਤੇ ਉਹਦੇ ਵਿੱਚ ਆਪਾਂ ਜਿਹੜੇ ਗਰਮੀਆਂ ਦੇ ਵਿੱਚ ਫੁੱਲ ਲੱਗਣੇ, ਉਹਦਾ ਪਨੀਰੀ ਵੀ ਤੇ ਬੀਜ ਵੀ ਆਪਾਂ ਸੇਲ ਕਰ ਰਹੇ।
ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਵਿਖੇ ਵੀ ਦੋ ਰੋਜ਼ਾ ਪਸ਼ੂ ਪਾਲਣ ਮੇਲੇ ਦਾ ਆਯੋਜਨ ਕੀਤਾ ਗਿਆ ਹੈ ਤੇ ਇਸ ਪਸ਼ੂ ਪਾਲਣ ਮੇਲੇ ਦੀ ਟੀਵੀ ਰਿਪੋਰਟ ਤੁਹਾਨੂੰ ਦਿਖਾਉਣਗੇ ਡਾਕਟਰ ਹਰਪ੍ਰੀਤ ਸਿੰਘ ਜੀ। ਆਓ ਫਿਰ ਵੇਖਦੇ ਹਾਂ।
ਅਸੀਂ ਪਹੁੰਚੇ ਹਾਂ ਇਸ ਪਸ਼ੂ ਪਾਲਣ ਮੇਲੇ ਦੇ ਵਿੱਚ ਤੇ ਕਿਸਾਨ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਨੇ। ਅਸੀਂ ਇੱਕ ਸਟਾਲ ਤੇ ਜਿਹੜੇ ਪਹੁੰਚੇ ਹਾਂ, ਸਾਡੇ ਨਾਲ ਨੇ ਡਾਕਟਰ ਸ਼ਸ਼ੀ ਮਹਾਜਨ ਜੀ। ਡਾਕਟਰ ਸਾਹਿਬ, ਇਸ ਮੇਲੇ ਦੇ ਵਿੱਚ ਕਿਸਾਨਾਂ ਵਾਸਤੇ ਮੈਨੂੰ ਪਤਾ ਲੱਗਾ ਜੀ ਕੋਈ ਉਹਨਾਂ ਨੇ ਜਾਂਚ ਕਰਾਉਣੀ ਹੋਏ, ਕੋਈ ਬਿਮਾਰੀ ਸੰਬੰਧੀ ਜ- ਜਾਣਕਾਰੀ ਲੈਣੀ ਹੋਏ, ਉਸ ਸੰਬੰਧੀ ਤੁਸੀਂ ਕੀ ਕੁਛ ਜਿਹੜਾ ਇਸ ਮੇਲੇ ਦੇ ਵਿੱਚ ਪ੍ਰਦਰਸ਼ਿਤ ਕੀਤਾ ਜੀ?
ਆਪਰੇਸ਼ਨ ਵਾਲੇ ਵਿਭਾਗ ਆ, ਬਿਮਾਰੀਆਂ ਵਾਲੇ ਵਿਭਾਗ ਆ, ਬੱਚੇਦਾਨੀ ਵਾਲੇ ਵਿਭਾਗ ਆ, ਤੇ ਜਿਹੜਾ ਵੱਖਰੀਆਂ ਵੱਖਰੀਆਂ ਬਿਮਾਰੀਆਂ ਹੁੰਦੀਆਂ, ਜਿਵੇਂ ਕਿ ਆਪਰੇਸ਼ਨ ਨਾਲ ਹੋਣ ਵਾਲੀ ਬਿਮਾਰੀਆਂ, ਜਿਵੇਂ ਸਰਨ ਹੋ ਗਈ, ਜਿਵੇਂ ਕੁੱਖ ਦਾ ਸੁੱਜਣਾ ਹੋ ਗਿਆ, ਫਾਰਾ ਹੋ ਗਿਆ, ਮੱਝ ਗਾਂ ਰਹਿੰਦੀ ਨਹੀਂ, ਮੈਸਟਾਈਟਸ ਹੋ ਗਿਆ, ਜਾਂ ਜਿਵੇਂ ਆਪਣਾ ਮੈਡੀਸਨ ਦੀ ਸਰਾ ਹੋ ਗਈ, ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਦੇ ਤਰ੍ਹਾਂ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਆ। ਸਾਡੀ ਯੂਨੀਵਰਸਿਟੀ ਦੇ ਵਿੱਚ ਹਰ ਤਰ੍ਹਾਂ ਦੀਆਂ ਮਾਡਰਨ ਸੁਵਿਧਾਵਾਂ ਉਪਲਬਧ ਨੇ, ਤਾਂ ਕਿ ਉਹਦੇ ਨਾਲ ਤੁਸੀਂ ਆਪਣੇ ਕਿਸਾਨ ਵੀਰ ਜਾਨਵਰ ਨੂੰ ਲਿਆ ਕੇ, ਜਾਂ ਕਈ ਵਾਰ ਆਪਾਂ ਨੂੰ ਹੁੰਦਾ ਜਾਨਵਰ ਨਹੀਂ ਵੀ ਲਿਆ ਸਕਦੇ, ਖੂਨ ਦਾ, ਆਪਣੇ ਗੋਹੇ ਦਾ ਜਾਂ ਹੋਰ ਸੈਂਪਲ ਲਿਆ ਕੇ ਵੀ ਆਪਣੇ ਚੈੱਕ ਕਰਾ ਸਕਦੇ ਆ। ਤਾਂ ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ ਤੇ ਸਾਡੇ ਕੋਲ ਚੌਵੀ ਘੰਟੇ ਐਮਰਜੈਂਸੀ ਸੁਵਿਧਾਵਾਂ ਵੀ ਉਪਲਬਧ ਨੇ।
ਯੂਨੀਵਰਸਿਟੀ ਨੇ ਇੱਕ ਪਸ਼ੂ ਬਿਮਾਰੀ ਖੋਜ ਕੇਂਦਰ ਸਥਾਪਿਤ ਕੀਤਾ ਹੋਇਆ ਹੈ, ਜਿਹੜਾ ਬਿਮਾਰੀਆਂ ਸੰਬੰਧੀ ਬੜੀ ਤੁਰੰਤ ਕਾਰਵਾਈ ਕਰਦਾ ਹੈ, ਤੇ ਅਸੀਂ ਉਸ ਪਸ਼ੂ ਬਿਮਾਰੀ ਖੋਜ ਕੇਂਦਰ ਦੇ ਸਟਾਲ ਤੇ ਪਹੁੰਚੇ ਹਾਂ। ਸਾਡੇ ਨਾਲ ਨੇ ਡਾਕਟਰ ਗੁਰਸਿਮਰਨ ਫੀਲੀਆ ਜੀ, ਤੇ ਡਾਕਟਰ ਸਾਹਿਬ ਸਾਨੂੰ ਦੱਸਣਗੇ ਵੀ ਇਹ ਜਿਹੜਾ ਕੇਂਦਰ ਆ ਇਹਦਾ ਕੀ ਫਾਇਦਾ ਹੈ ਤੇ ਜਿਹੜੇ ਕਿਸਾਨ ਨੇ ਉਹ ਕਿਸ ਤਰੀਕੇ ਨਾਲ ਨਾਲ ਸੰਪਰਕ ਕਰ ਸਕਦੇ ਨੇ।
ਪਸ਼ੂ ਬਿਮਾਰੀ ਖੋਜ ਕੇਂਦਰ ਜਿਹੜਾ ਹੈਗਾ ਜੇ, ਇਹ ਸਾਡਾ ਇੱਕ ਤਰ੍ਹਾਂ ਦਾ ਫਾਇਰ ਬ੍ਰਿਗੇਡ ਡਿਪਾਰਟਮੈਂਟ ਹੈ। ਜਦੋਂ ਵੀ ਕੋਈ ਬਿਮਾਰੀ ਪੰਜਾਬ ਸੂਬੇ 'ਚ ਹੁੰਦੀ ਹੈ, ਉਦੋਂ ਕਿਸਾਨ ਵੀਰ ਚਾਹੇ ਆਪਣੇ ਵੈਟਰਨਰੀ ਡਾਕਟਰ ਰਾਹੀਂ ਜਾਂ ਸਿੱਧਾ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਤੇ ਸਾਡੀ ਟੀਮ ਇੱਥੋਂ ਬਣ ਕੇ ਜਿੱਦਾਂ ਹੀ ਸਾਨੂੰ ਸੰਪਰਕ ਹੁੰਦਾ, ਸਾਡੇ ਇੱਥੋਂ ਦੇ ਮਾਹਿਰ ਜਿਹੜੇ ਨੇ, ਟੀਮ ਪੂਰੀ ਬਣਾ ਕੇ ਅਸੀਂ ਉਸ ਪਿੰਡ 'ਚ ਪਹੁੰਚਦੇ ਹਾਂ, ਉਸ ਜਾਨ ਘਰ 'ਚ ਪਹੁੰਚਦੇ ਹਾਂ ਤੇ ਜਾਨਵਰਾਂ ਨਾਲ ਅਸੀਂ ਇਲਾਜ ਵਗੈਰਾ ਜਿਹੜਾ ਹੈਗਾ ਇਲਾਜ ਵੀ ਕਰੀਦਾ। ਜਿਹੜੇ ਸੈਂਪਲ ਲਿਆ ਕੇ ਅਸੀਂ ਟੈਸਟ ਕਰਨੇ ਹੁੰਦੇ ਨੇ, ਉਹ ਸੈਂਪਲ ਅਸੀਂ ਲੈ ਕੇ ਆਉਂਦੇ ਹਾਂ ਉੱਥੋਂ ਤੇ ਜਿੰਨੀ ਜਲਦੀ ਹੋ ਸਕਦਾ ਹੋ ਸਕਦਾ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਈ ਰਿਜ਼ਲਟ ਜਿਹੜੇ ਆ ਜਾਂਦੇ ਨੇ। ਅਸੀਂ ਤੁਰੰਤ ਉਹ ਰਿਜ਼ਲਟ ਜਿਹੜੇ ਉੱਥੋਂ ਦੇ ਵੈਟਨਰੀ ਡਾਕਟਰ ਨੂੰ ਅਸੀਂ ਜਵਾ ਦੱਸ ਦਿੰਦੇ ਹਾਂ ਤੇ ਡਾਕਟਰ ਸਾਹਿਬ ਜਿਹੜੇ ਨੇ ਉਹ ਉਸ ਹਿਸਾਬ ਨਾਲ ਆਪਣੀ ਇਲਾਜ ਸ਼ੁਰੂ ਕਰ ਦਿੰਦੇ ਨੇ।
ਸਾਡੇ ਨਾਲ ਨੇ ਡਾਕਟਰ ਜੇ ਐਸ ਲਾਂਬਾ ਜੀ, ਜਿਹੜੇ ਦੱਸਣਗੇ ਕਿ ਮੇਲੇ ਦੇ ਵਿੱਚ ਉਹਨਾਂ ਨੇ ਕੀ ਕੁਝ ਪ੍ਰਦਰਸ਼ਿਤ ਕੀਤਾ ਹੈ ਤੇ ਬਾਅਦ ਦੇ ਵਿੱਚ ਵੀ ਜੇ ਪਸ਼ੂ ਪਾਲਕ ਨੇ ਲਾਭ ਲੈਣਾ ਹੋਏ ਤਾਂ ਕਿਵੇਂ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ।
ਅਸੀਂ ਆਪਣੇ ਸਟਾਲ ਤੇ ਅਸੀਂ ਕਿਸਾਨਾਂ ਲਈ ਅਸੀਂ ਸਾਈਲੇਜ ਦਾ ਅਸੀਂ ਡੈਮੋਨਸਟ੍ਰੇਸ਼ਨ ਦੇ ਰਹੇ ਹੈਗੇ ਹਾਂ ਕਿ ਅਸੀਂ ਇੱਕ ਪਿਟ ਤਿਆਰ ਕੀਤੀ ਹੋਈ ਹੈ, ਉਸ 'ਚ ਕਿਸਾਨ ਵੀਰਾਂ ਨੂੰ ਦੱਸਿਆ ਜਾਂਦਾ ਕਿ ਸਾਈਲੇਜ ਕਿੱਦਾਂ ਪਾ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਮੇਲੇ ਦੇ ਵਿੱਚ ਯੂਰੀਆ ਨਾਲ ਸੋਧੀ ਹੋਈ ਤੂੜੀ ਬਾਰੇ ਅਸੀਂ ਦੱਸ ਰਹੇ ਹਾਂ ਕਿਸਾਨ ਵੀਰਾਂ ਨੂੰ ਕਿ ਤੁਸੀਂ ਪਰਾਲੀ ਨੂੰ ਜਾਂ ਤੂੜੀ ਨੂੰ ਕਿੱਦਾਂ ਤੁਸੀਂ ਯੂਰੀਆ ਨਾਲ ਸੋਧ ਸਕਦੇ ਹੋ। ਉਸ ਤੋਂ ਇਲਾਵਾ ਸਾਡੇ ਸਟਾਲ ਦੇ ਵਿੱਚ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਇਲਾਕਾ ਆਧਾਰਿਤ ਮਿਨਰਲ ਮਿਕਸਚਰ ਤਿਆਰ ਕੀਤੇ ਨੇ। ਇਸ ਤੋਂ ਇਲਾਵਾ ਅਸੀਂ ਮੱਛੀ ਦਾ ਚੂਰਾ ਵੀ ਤਿਆਰ ਕੀਤਾ ਹੋਇਆ, ਉਹ ਵੀ ਮਿਨਰਲ ਮਿਕਸਚਰ ਤੁਸੀਂ ਕਿਸਾਨ ਵੀਰ ਵਰਤ ਸਕਦੇ ਨੇ।
ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਵੱਖੋ ਵੱਖਰੇ ਕਾਲਜ ਕੰਮ ਕਰਦੇ ਨੇ ਤੇ ਅਸੀਂ ਇਸ ਵੇਲੇ ਪਹੁੰਚੇ ਹਾਂ ਕਾਲਜ ਆਫ ਡੇਅਰੀ ਅਤੇ ਫੂਡ ਸਾਇੰਸ ਟੈਕਨੋਲੋਜੀ। ਇਹ ਕਾਲਜ ਡੇਅਰੀ ਵਸਤਾਂ ਸੰਬੰਧੀ ਕੰਮ ਕਰਦਾ ਹੈ, ਦੁੱਧ ਤੇ ਦੁੱਧ ਦੇ ਉਤਪਾਦ ਸੰਬੰਧੀ ਕੰਮ ਕਰਦਾ ਹੈ। ਇਸ ਕਾਲਜ ਦੇ ਨਾਲ ਜੁੜ ਕੇ ਕਿਸਾਨ ਵੀਰ ਕਈ ਤਰੀਕੇ ਦੇ ਫਾਇਦੇ ਲੈ ਸਕਦੇ ਨੇ। ਸਾਡੇ ਨਾਲ ਨੇ ਡਾਕਟਰ ਨਿਤਿਕਾ ਗੋਇਲ ਜੀ, ਇਹਨਾਂ ਕੋਲੋਂ ਪੁੱਛਾਂਗੇ ਕਿ ਮੇਲੇ ਦੇ ਵਿੱਚ ਕੀ ਇਹਨਾਂ ਕੋਲ ਨਵਾਂ ਲਿਆਂਦਾ ਤੇ ਕਿਹੜੀ ਕਿਹੜੀ ਚੀਜ਼ ਦੇ ਨਾਲ ਕਿਸਾਨ ਵੀਰ ਜੁੜ ਕੇ ਇੱਥੇ ਫਾਇਦਾ ਲੈ ਸਕਦੇ ਨੇ।
ਸਾਡਾ College of Dairy and Food Science ਅਤੇ ਟੈਕਨੋਲੋਜੀ, ਅਸੀਂ ਨਵੇਂ-ਨਵੇਂ ਦੁੱਧ ਪਦਾਰਥਾਂ ਦੀ ਤਕਨੀਕਾਂ ਡਿਵੈਲਪ ਕਰਨ ਲਈ ਅਸੀਂ ਕੰਮ ਕਰ ਰਹੇ ਨੇ ਤੇ ਅੱਜ ਅਸੀਂ ਮੇਲੇ ਤੇ ਚੀਜ਼ ਦੀ ਕੁਝ ਨਵੀਆਂ ਵੈਰਾਈਟੀਆਂ ਜਿਹੜੀਆਂ ਉਹ ਲੈ ਕੇ ਆਏ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਾਰੀ ਮੇਲੇ ਤੇ ਪੰਜ ਕਿਸਮਾਂ ਦੀ ਜਿਹੜੀ ਚੀਜ਼ਾਂ ਹੈ ਉਹਨਾਂ ਨੂੰ ਇੰਟਰੋਡਿਊਸ ਕਰ ਰਹੇ ਨੇ, ਜਿਵੇਂ ਕਿ ਮੱਝ ਦੇ ਦੁੱਧ ਨਾਲ ਬਣਨ ਵਾਲੀ ਕੁਝ ਕਿਸਮਾਂ ਤੇ ਬੱਕਰੀ ਦੇ ਦੁੱਧ ਨਾਲ ਬਣਨ ਵਾਲੀ ਚੀਜ਼ਾਂ ਦੀਆਂ ਕਿਸਮਾਂ। ਤੇ ਮੱਝ ਦੇ ਦੁੱਧ ਨਾਲ ਅਸੀਂ ਜਿਹੜੀ ਕਿਸਮਾਂ ਜਿਹੜੀ ਮੇਲੇ ਦੇ ਵਿੱਚ ਇਸ ਵਾਰੀ ਲਾਂਚ ਕੀਤੀਆਂ, ਉਹ ਹੈ ਮੋਜ਼ਰੇਲਾ ਚੀਜ਼ ਤੇ ਬੋਕਨਚੀਨੀ। ਤੇ ਮੋਜ਼ਰੇਲਾ ਤੇ ਬੋਕਨਚੀਨੀ ਤੋਂ ਨਿਕਲਣੇ ਵਾਲੇ ਜਿਹੜਾ ਪਾਣੀ ਹੁੰਦਾ ਹੈ, ਉਸ ਤੋਂ ਬਣਨ ਵਾਲਾ ਰਿਕੋਟਾ ਚੀਜ਼। ਇਹ ਤਿੰਨੋਂ ਹੀ ਚੀਜ਼ ਪ੍ਰੋਟੀਨ, ਫੈਟ ਦੇ ਬਹੁਤ ਵਧੀਆ ਸਰੋਤ ਨੇ ਤੇ ਜਿਹੜੇ ਵੀ ਫਾਰਮਰਸ ਮੱਝ ਦੇ ਦੁੱਧ ਨਾਲ ਕੰਮ ਕਰ ਰਹੇ ਨੇ ਤੇ ਸਿੰਪਲ ਪਨੀਰ ਜਾਂ ਦਹੀਂ ਵੱਲ ਕੰਮ ਕਰ ਰਹੇ ਨੇ, ਉਹ ਕੁਝ ਨਵੀਆਂ ਜਿਹੜੀਆਂ ਪ੍ਰੋਡਕਟਸ ਨੇ ਉਹਨਾਂ ਨੂੰ ਮੱਝ ਦੇ ਦੁੱਧ ਨਾਲ ਡਿਵੈਲਪ ਕਰਕੇ ਤੇ ਵੱਧ ਤੋਂ ਵੱਧ ਮੁਨਾਫਾ ਕਮਾ ਸਕਦੇ ਨੇ।
ਸਾਡੇ ਨਾਲ ਨੇ ਡਾਕਟਰ ਵਨੀਤਿੰਦਰ ਕੌਰ, ਜਿਹੜੇ ਸਾਨੂੰ ਦੱਸਣਗੇ ਕਿ ਮੇਲੇ ਦੇ ਵਿੱਚ ਕੀ ਨਵਾਂ ਹੈ ਤੇ ਕਿਸਾਨ ਵੀਰ ਕੀ ਇੱਥੋਂ ਨਵਾਂ ਸਿੱਖ ਕੇ ਜਾ ਸਕਦੇ ਆ, ਤੇ ਜੇ ਬਾਅਦ ਚ ਵੀ ਉਹਨਾਂ ਨੇ ਕੁਝ ਖੱਟਣਾ ਕਮਾਉਣਾ ਹੋਏ ਤਾਂ ਕੀ ਕੁਛ ਇਹਨਾਂ ਦੇ ਕੋਲ ਉਪਲਬਧ ਆ।
ਤੁਸੀਂ ਜਿੱਦਾਂ ਦੇਖ ਹੀ ਲੈ- ਰਹੇ ਹੋ ਕਿ ਅਸੀਂ ਆਪਣੇ ਸਟਾਲ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਮੱਛੀਆਂ ਨੇ, ਵੈਰਾਈਟੀਆਂ ਨੇ ਜਾਂ ਕਿਸਮਾਂ ਨੇ, ਉਹਨਾਂ ਦੀ ਪ੍ਰਦਰਸ਼ਨੀ ਲਾਈ ਹੈ। ਪੰਜਾਬ ਵਿੱਚ ਕਿਹੜੀਆਂ ਕਿਸਮਾਂ ਦਾ ਪ੍ਰਚਲਨ ਹੈ, ਕਿਹੜੀਆਂ ਕਿਸਮਾਂ ਪਾਲੀਆਂ ਜਾਂਦੀਆਂ, ਉਹਨਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਹੈ। ਅਸੀਂ ਕੁਝ ਨਵੀਆਂ ਜਿਹੜੀਆਂ ਖੁਰਾਕਾਂ ਹੈ, ਉਹਨਾਂ ਦੀ ਕਾਢ ਕੀਤੀ ਹੈ। ਸੋ ਇਸ ਤੋਂ ਇਲਾਵਾ ਹਰ ਤਰ੍ਹਾਂ ਦੀ ਤਕਨੀਕੀ ਜਾਣਕਾਰੀ, ਜਿਹਦੇ ਵਿੱਚ ਡਿਫਰੈਂਟ ਮਾਡਲਸ ਨੇ, ਪ੍ਰੋਸੈਸਿੰਗ ਹੈ, ਹਰ ਚੀਜ਼ ਨੂੰ ਕਵਰ ਕਰਨ ਦੀ ਜਿਹੜੀ ਹੈ ਅਸੀਂ ਕੋਸ਼ਿਸ਼ ਕੀਤੀ ਹੈ।
ਮੀਟ ਤੇ ਆਂਡਿਆਂ ਦੇ ਉਤਪਾਦ ਜਿਹੜੇ ਆ, ਜੇ ਅਸੀਂ ਉਹਨਾਂ ਦੀ ਵੀ ਗੁਣਵੱਤਾ ਵਧਾਉਂਦੇ ਆ ਤੇ ਕਿਸਾਨ ਵੀਰ ਉਹਨਾਂ ਤੋਂ ਜ਼ਿਆਦਾ ਤੇ ਚੋਖਾ ਮੁਨਾਫਾ ਜਿਹੜਾ ਉਹ ਲੈ ਸਕਦਾ ਹੈ। ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਦਾ ਇੱਕ ਵਿਭਾਗ ਇਸੇ ਤੇ ਕੰਮ ਕਰਦਾ ਹੈ। ਅਸੀਂ ਇੱਥੇ ਪਹੁੰਚੇ ਹਾਂ, ਡਾਕਟਰ ਨਿਤਿਨ ਮਹਿਤਾ ਸਾਡੇ ਨਾਲ ਨੇ, ਸਾਨੂੰ ਦੱਸਣਗੇ ਕਿ ਕੀ ਕੁਛ ਇਸ ਵਿਭਾਗ ਨੇ ਤਿਆਰ ਕੀਤਾ ਹੋਇਆ ਤੇ ਕਿਸਾਨ ਵੀਰ ਜਿਹੜੇ ਕਿਵੇਂ ਲਾਹਾ ਲੈ ਸਕਦੇ ਨੇ।
ਜੇ ਤੁਸੀਂ ਜਾਣੋਗੇ ਕਿ ਬਈ ਮੀਟ ਤੇ ਆਂਡੇ ਇੱਕ ਮਨੁੱਖੀ ਸਿਹਤ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੇ ਆ, ਤੇ ਜੇ ਮੀਟ ਦੀ ਪ੍ਰੋਸੈਸਿੰਗ ਕੀਤੀ ਜਾਂਦੀ ਹੈ, ਉਹਦੇ ਵੱਖ-ਵੱਖ ਉਤਪਾਦ ਬਣਾਏ ਜਾਂਦੇ ਆ। ਉਹਦੇ ਵਿੱਚ ਮੁੱਖ ਤੌਰ ਤੇ ਇਮਲਸ਼ਨ ਦੇ ਉਤਪਾਦ ਹੋ ਗਏ, ਜਿਵੇਂ ਮੀਟ ਦੀ ਪੈਟੀਜ਼ ਹੋ ਗਈ, ਮੀਟ ਦੇ ਸੌਸੇਜਿਸ ਹੋ ਗਈ, ਮੀਟ ਦੀ ਬਾਲਸ ਹੋ ਗਈ ਜਿਹਨੂੰ ਮੀਟ ਦੇ ਕੋਫਤੇ ਕਿਹਾ ਜਾਂਦਾ, ਜਾਂ ਫਿਰ ਮੀਟ ਦਾ ਅਚਾਰ ਰਿਵਾਇਤੀ ਪ੍ਰੋਡਕਟਸ ਦਾ ਉਹ ਬਣਾਏ ਜਾ ਸਕਦੇ ਆ। ਇਹਦੇ ਨਾਲ ਨਵੇਂ-ਨਵੇਂ ਪ੍ਰੋਡਕਟਸ ਹੈਗੇ ਜਿਹੜੇ ਸਨੈਕ ਬੇਸਡ ਮੀਟ ਪ੍ਰੋਡਕਟ ਹੋ ਗਏ, ਜਿਵੇਂ ਕਿ ਮੀਟ ਦੇ ਬਿਸਕਟ ਹੋ ਗਏ, ਮੀਟ ਦੇ ਕੁਰਕੁਰੇ ਹੋ ਗਏ, ਮੀਟ ਦੇ ਪਫਸ ਹੋ ਗਏ। ਅੱਜ ਕੱਲ੍ਹ ਗਰਮੀਆਂ ਦੇ ਮੌਸਮ ਦੇ ਵਿੱਚ ਕਈ ਵਾਰੀ ਸੌਫਟ ਡਰਿੰਕਸ ਹੈਗੀ ਆ, ਉਹ ਅੱਜ ਸਾਨੂੰ ਪਤਾ ਕਿ ਬਈ ਲਗਭਗ ਉਹਦੇ ਵਿੱਚ ਸਾਰਾ ਸ਼ੂਗਰ ਕੰਟੈਂਟ ਹੁੰਦਾ ਜੀ, ਉਹਦੇ ਵਿੱਚ ਸ਼ੀਰਾ ਹੈਗਾ, ਉਹਦੇ ਵਿੱਚ ਚੀਨੀ ਹੈਗੀ, ਜਿਹੜੀ ਸਿਹਤ ਲਈ ਬਿਲਕੁਲ ਠੀਕ ਨਹੀਂ ਆ। ਇਸ ਕਰਕੇ ਐਗ ਦਾ ਇੱਕ ਡਰਿੰਕ ਤਿਆਰ ਕੀਤਾ ਗਿਆ ਜਿਹਦੇ ਰਾਹੀਂ ਲਗਭਗ ਉਹਨੂੰ ਪੰਦਰਾਂ ਤੋਂ ਵੀਹ ਪਰਸੈਂਟ ਦਾ ਪ੍ਰੋਟੀਨ ਮਿਲ ਜਾਂਦਾ, ਨਾਲੇ ਉਹਦੇ ਵਿੱਚ ਸ਼ੂਗਰ ਫ੍ਰੀ ਡਰਿੰਕ ਹੁੰਦਾ ਆ, ਇਸ ਕਰਕੇ ਕਾਰਬੋਹਾਈਡਰੇਟ ਹੈ ਉਹ ਘਟ ਜਾਂਦਾ।
ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੀ ਅਗਵਾਈ ਕਰ ਰਹੇ ਨੇ ਇਸ ਵੇਲੇ ਡਾਕਟਰ ਜਤਿੰਦਰਪਾਲ ਸਿੰਘ ਗਿੱਲ ਜੀ, ਜਿਹੜੇ ਕਿ ਵਾਈਸ ਚਾਂਸਲਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਸਾਨੂੰ ਮੇਲੇ ਦੇ ਬਾਰੇ ਦੱਸੋ ਕਿ ਕਿਸ ਉਚੇਸ਼ਟ ਨਾਲ ਮੇਲਾ ਲਾਇਆ ਗਿਆ, ਤੁਹਾਡੇ ਕੋਲ ਭਵਿੱਖ ਦੀਆਂ ਯੋਜਨਾਵਾਂ ਕੀ ਨੇ। ਆਓ ਗੱਲ ਕਰਦੇ ਹਾਂ ਡਾਕਟਰ ਸਾਹਿਬ ਕੋਲੋਂ, ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਉਸ ਜਿਹੜੇ ਤਰੀਕੇ ਨਾਲ ਜਿਹੜਾ ਉਹ ਜਾਣਕਾਰੀ ਲੈਂਦੇ ਹਾਂ।
ਅੱਜ ਅਸੀਂ ਜਿਹੜਾ ਪਸ਼ੂ ਪਾਲਣ ਮੇਲਾ ਲਾਇਆ ਹੋਇਆ, ਉਹ ਅੱਜ ਦੇ dairy farmers, poultry farmers, goat ਵਾਲੇ ਬੱਕਰੀਆਂ ਪਾਲਦੇ ਆ, ਸੂਰ ਪਾਲਦੇ ਆ ਜਾਂ ਕੋਈ ਪ੍ਰੋਡਕਟ ਬਣਾਉਂਦੇ ਆ, ਮੱਛੀ ਪਾਲਣ ਦਾ ਕੰਮ ਕਰਦੇ ਆ, ਉਹਨਾਂ ਦੇ ਲਈ ਲਾਇਆ। ਸਾਡੇ ਦੇ ਵਿੱਚ ਇਸ ਦੇ ਵਿੱਚ ਮੁੱਖ ਹੈ ਵੀ ਨਸਲ ਸੁਧਾਰ, ਜਿਹੜਾ ਮੁੱਖ ਐਤਕੀ ਅਸੀਂ ਆਪਣਾ ਵਿਸ਼ਾ ਬਣਾਇਆ, ਕਿਉਂਕਿ ਜੇ ਆਪਾਂ ਆਪਣੇ ਪਸ਼ੂਆਂ ਦੀ ਨਸਲ ਸੁਧਾਰ ਕਰਦੇ ਹਾਂ ਤਾਂ ਆਪਾਂ ਵੱਧ ਮੁਨਾਫਾ ਕਮਾਉਂਦੇ ਹਾਂ, ਥੋੜ੍ਹੇ ਐਨੀਮਲਸ ਤੋਂ ਜ਼ਿਆਦਾ ਦੁੱਧ, ਜ਼ਿਆਦਾ ਮੀਟ ਅਤੇ ਜ਼ਿਆਦਾ ਆਂਡੇ ਲੈ ਸਕਦੇ ਹਾਂ। ਇਸ ਲਈ ਇਹ ਸਾਡਾ ਅੱਜ ਦਾ ਸੀ। ਪਰ ਇਸ ਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਆਪਣਾ ਫੀਡ ਨਿਊਟ੍ਰੀਸ਼ਨ ਜਿਹੜਾ ਕਿ ਮੇਜਰ ਕਾਸਟ ਕਰਦੀ ਹੈ ਆਪਣੇ ਐਨੀਮਲਸ ਦੇ ਲਈ, ਉਹਦੇ ਵਿੱਚ ਘੱਟ ਤੋਂ ਘੱਟ ਖਰਚੇ ਤੇ ਆਪਾਂ ਕਿਵੇਂ ਆਪਾਂ ਵਧੀਆ ਨਿਊਟ੍ਰੀਸ਼ਨ ਦੇ ਸਕਦੇ ਹਾਂ, ਸਾਈਲੇਜ ਕਿਵੇਂ ਬਣਾ ਸਕਦੇ ਹਾਂ। ਵੀ ਤੁਸੀਂ ਦੇਖੋਗੇ ਸਾਈਲੇਜ ਦੇ ਦ- ਤਰੀ- ਬਣਾਉਣ ਦੇ ਤਰੀਕੇ ਦੱਸੇ ਜਾਂਦੇ ਆ। ਪਰਾਲੀ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਪਰਾਲੀ ਨੂੰ ਆਪਾਂ ਕਿਵੇਂ ਪਸ਼ੂਆਂ ਦੇ ਖੁਰਾਕ ਦੇ ਵਿੱਚ ਬਦਲ ਸਕਦੇ ਹਾਂ, ਉਹਨੂੰ ਡੈਮੋਨਸਟ੍ਰੇਟ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜੀਆਂ ਵੀ ਨ- ਕੋਈ ਬਿਮਾਰੀਆਂ ਆ ਰਹੀਆਂ ਨੇ, ਉਹਨਾਂ ਦਾ ਕੀ ਇਲਾਜ ਆ, ਉਹਨੂੰ ਕਿਵੇਂ ਆਪਾਂ ਡਾਇਗਨੋਜ਼ ਕਰਦੇ ਹਾਂ, ਕਿਵੇਂ ਟੈਸਟ ਕਰਦੇ ਹਾਂ, ਉਹਦੇ ਬਾਰੇ ਦੱਸਿਆ ਜਾਂਦਾ। ਇੱਥੇ ਅਸੀਂ ਅੱਜ ਫੀਡ ਟੈਸਟਿੰਗ, ਬਰੂਸਲੋਸਿਸ ਦੀ ਟੈਸਟਿੰਗ, ਮਿਲਕ ਦੀ ਟੈਸਟਿੰਗ, ਉਹਦੇ ਬਾਰੇ ਵੀ ਆਪਣਾ ਹੋਰ ਬਿਮਾਰੀਆਂ ਦੇ ਟੈਸਟਿੰਗ ਵੀ ਅੱਜ ਅਸੀਂ ਮੁਫਤ ਲੋਕਾਂ ਦੇ ਫਾਰਮਰਸ ਦੇ ਲਈ ਕਰ ਰਹੇ ਹਾਂ। ਉਸ ਤੋਂ ਬਿਨਾਂ ਸਾਡੇ ਕੋਲ ਮੱਛੀ ਫਾਰਮਿੰਗ ਦੇ ਵਿੱਚ ਜਿਹੜੇ ਆ ਰਹੇ ਆ ਕਿਸਾਨ, ਉਹਨਾਂ ਦੇ ਲਈ ਬਹੁਤ ਵਧੀਆ ਪੰਡਾਲ ਆਇਆ ਹੋਇਆ, ਜਿਹਦੇ ਵਿੱਚ ਸਾਰੀਆਂ ਤਰ੍ਹਾਂ ਦੀਆਂ ਮੱਛੀਆਂ ਦੀਆਂ ਵੈਰਾਈਟੀਆਂ, ਉਹਨਾਂ ਨੂੰ ਕਿਵੇਂ ਗਰਾਉਣਾ ਗਰੋ ਕਰਨਾ, ਉਹਨਾਂ ਲਈ ਪੌਂਡ ਕਿਹੋ ਜਿਹਾ ਬਣਾਉਣਾ, ਉਹਦੇ ਬਾਰੇ ਦੱਸਿਆ ਜਾਂਦਾ, ਉਹਨਾਂ ਦੀ ਫੀਡ ਕਿਵੇਂ ਬਣਾਉਣੀ ਹੈ, ਉਹਦੇ ਬਾਰੇ ਦੱਸਿਆ ਜਾਂਦਾ। ਜਿਵੇਂ ਝੀਂਗਾ ਮੱਛੀ ਦਾ ਜਿਹੜਾ ਸਾਊਥ ਵੈਸਟ ਦੇ ਵਿੱਚ ਕਾਫੀ ਖਾਰੇ ਪਾਣੀ 'ਚ ਗਰੋ ਕਰਦੇ ਆ, ਉਹਦੇ ਵਿੱਚ ਬਿਮਾਰੀਆਂ ਤੋਂ ਫ੍ਰੀ ਕਰਕੇ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਕੀਤਾ ਜਾਵੇ। ਜਿਨ ਯੂਨੀਵਰਸਿਟੀ ਦੇ ਜਿੰਨੇ ਵੀ ਸਾਡੇ ਵਧੀਆ ਨਸਲ ਦੇ ਜਾਨਵਰ ਨੇ, ਮੁਰਰਾ ਦੇ ਮੱਝਾਂ, ਨੀਲੀ ਰਾਵੀ ਦੀਆਂ ਮੱਝਾਂ, ਜਰਸੀ, ਸਾਹੀਵਾਲ ਦੀਆਂ ਗਾਵਾਂ, ਹੋਲਸਟੀਨ ਫਰੀਜ਼ਨ ਗਾਵਾਂ ਦੇ ਬੁੱਲ ਲੋਕਾਂ ਨੂੰ ਦੱਸਣ ਨੂੰ ਇੱਥੇ ਰੱਖਿਆ ਵੀ, ਨਾਲ ਦੱਸਿਆ ਵੀ ਇੰਨੀ ਇੰਨਾ ਇਹਦੇ 'ਚ ਦੁੱਧ ਪ੍ਰੋਡਿਊਸ ਹੁੰਦਾ। ਜੇ ਆਪਾਂ ਆਪਣੇ ਪਿਛਲੇ ਪਾਸੇ ਵੀ ਦੇਖੀਏ, ਜਿਹੜੇ ਆਪਣੇ ਹੁਣ ਜਾਨਵਰ ਖੜ੍ਹੇ ਆ, ਇਹ ਸਾਡੀ ਇੱਕ ਨਵੀਂ ਤਕਨੀਕ ਐਮਬ੍ਰੀਓ ਟਰਾਂਸਫਰ ਟੈਕਨੋਲੋਜੀ ਦੇ ਵਿੱਚ ਨਾਲ ਤਿਆਰ ਕੀਤੇ ਨੇ, ਜਿਨ੍ਹਾਂ 'ਚ ਆਪਾਂ ਵਧੀਆ ਤੋਂ ਵਧੀਆ ਜਿਹੜੀਆਂ ਨਸਲ ਦੇ ਜਾਨਵਰ ਹੁੰਦੇ ਆ, ਉਹਨਾਂ ਦਾ ਐਗ ਲੈ ਕੇ ਤੇ ਉਹਨੂੰ ਆਪਾਂ ਆਰਟੀਫਿਸ਼ੀਅਲੀ ਉਹਨਾਂ ਦਾ ਐਮਬ੍ਰੀਓ ਬਣਾ ਕੇ ਆਪਾਂ ਦੂਜੀ ਗਾਂ ਦੇ ਵਿੱਚ ਪਾਉਂਦੇ ਆ, ਤਾਂ ਕਿ ਜਿਹੜੀ ਘੱਟ ਦੁੱਧ ਦੇਣ ਵਾਲੀ ਗਾਵਾਂ ਮੱਝਾਂ ਨੇ, ਉਹਨਾਂ ਤੋਂ ਇੱਕ ਵਧੀਆ ਨਸਲ ਦੇ ਜਾਨਵਰ ਪੈਦਾ ਹੋ ਸਕਣ ਤੇ ਜ਼ਿਆਦਾ ਬਰੀਡ ਦੇ ਸਕੇ।
ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।